4000 ਦੇ ਲਗਭਗ ਦੱਸਣ ਦੇ ਵਿੱਚ ਆ ਰਿਹਾ ਵੀ ਜਿਨ੍ਹਾਂ ਨੌਜਵਾਨਾਂ ਦੇ, ਜਿਨ੍ਹਾਂ ਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਕਿ ਠੱਗੇ ਗਏ ਨੇ।
4000 ਗਿਣਤੀ ਉਹਨਾਂ ਦੀ ਹੈ।
ਹਾਂਜੀ,
ਜੇ ਆਪਾਂ ਮੋਟਾ ਕੁ ਹਿਸਾਬ ਲਗਾਉਣਾ ਹੋਵੇ, ਕਿੰਨੇ ਕੁ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਕੀਤਾ ਗਿਆ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਦਾ?
ਇਹਨਾਂ ਦਾ ਹੈਗਾ 3.5 ਕਰੋੜ ਦਾ।
ਠੀਕ ਹੈ, ਜਿਹੜੇ ਇੱਥੇ ਮੌਜੂਦ
ਇਹ ਆਪਣੇ ਜਿਹੜੇ 42 43 ਬੰਦੇ।
ਅੱਜ ਤੱਕ ਇੱਕ ਬੱਚਾ ਵੀ, ਮਤਲਬ ਜਿੰਨਿਆਂ ਦੀਆਂ ਇੰਨੇ ਸਾਲਾਂ 'ਚ ਇਹਨਾਂ ਨੇ ਫਾਈਲ ਲਗਾਈਆਂ, ਕੋਈ ਬੱਚਾ ਬਾਹਰ ਨਹੀਂ ਗਿਆ। ਸਿਰਫ ਇਹਨਾਂ ਨੇ ਫੇਕ ਡਾਕੂਮੈਂਟਸ ਬੱਚਿਆਂ ਦੇ ਰੱਖੇ ਆ। ਈਵਨ ਤੱਕ ਇਹਨਾਂ ਨੇ ਬੱਚੇ ਬੈਨ ਵੀ ਕਰਵਾਤੇ ਐਮਬੈਸੀ 'ਚ। ਤਿੰਨ ਬੱਚੇ ਸੁਸਾਈਡ ਕਰ ਚੁੱਕੇ ਆ ਜੋ ਇਹ ਧਰਨੇ ਦੇ ਨਾਲ ਰਿਲੇਟਡ ਸੀਗੇ, ਕੋਸਟਵੇ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਸੀ। ਉਹਨਾਂ ਨੇ ਸੁਸਾਈਡ ਇਹ ਚੀਜ਼ ਤੇ ਕੀਤਾ ਕਿਉਂਕਿ ਉਹ ਐਮਬੈਸੀ ਤੋਂ ਬੈਨ ਹੋ ਚੁੱਕੇ ਸੀ।
ਇਹਨਾਂ ਮੰਨਿਓ ਰਿਪੋਰਟ ਥਾਣੇ ਜਾਂ ਦਿੱਤੀ ਵੀ ਆ, ਸਾਰੇ ਕੁਛ ਉਹਤੇ ਧਾਰਾ ਲੱਗੀਆਂ ਵੀ ਨੇ ਇਹ।
ਅੱਛਾ, ਉਹਦੇ ਉੱਤੇ ਪਰਚੇ ਦਰਜ ਨੇ?
ਪਰਚੇ ਦਰਜ ਨੇ, ਪੀਓ ਕਹਿੰਦੇ ਨੇ ਵੀ ਪੀਓ ਹੋਇਆ ਵਿਆ, ਇਹ ਭਗੌੜਾ ਕਰਾਰ ਦਿੱਤਾ ਵਿਆ।
ਕਰਾਰ ਕੀਤਾ ਹੋਇਆ। ਕਿੰਨੇ ਪਰਚੇ ਇਸ ਵਿਅਕਤੀ ਉੱਤੇ ਦਰਜ ਨੇ ਹੁਣ ਤੱਕ?
ਇਹ ਜਿੰਨੇ ਵੀ ਪਰਿਵਾਰ ਨੇ ਸਾਰੇ ਕੰਨੀ ਪਰਚੇ ਨੇ ਜੀ ਹੋਏ ਵੇ ਆ।
ਹੋਏ ਹੋਏ ਆ ਪਰਚੇ।
10 ਲੱਖ 10 ਕਰੋੜ ਦੀ ਕੋਠੀ ਹੈ ਇਹਦੀ ਅਫਸਰ ਕਲੋਨੀ ਦੇ ਵਿੱਚ। ਚਾਰ ਸਾਰੇ ਅਫਸਰਾਂ ਦੀਆਂ ਕੋਠੀਆਂ ਨੇ, ਵਿਚਕਾਰ ਇਹਦੀ ਕੋਠੀ ਆ ਗੁਰਪ੍ਰੀਤ ਬੈਨੀਪਾਲ ਦੀ।
ਜਦੋਂ ਇਹ ਫੌਜ ਦੇ ਵਿੱਚੋਂ ਆਇਆ, ਦੱਸਣ ਮੁਤਾਬਕ ਵੀ ਇਹਦੇ ਕੋਲ 2 ਵਿੱਘੇ ਜ਼ਮੀਨ ਈਸੜੂ ਪਿੰਡ 'ਚ ਦੱਸਦੇ ਆ ਵੀ 100 ਕੁ ਕਿੱਲਾ ਆਪਾਂ ਇਹਦੀ ਪੜਤਾਲ ਦੇ ਵਿੱਚੋਂ ਭਾਲ ਲਿਆ।
ਕਿੰਨੇ ਇਹਨੇ ਮਤਲਬ ਆਪਣੇ ਇੰਸਟੀਚਿਊਟ ਜਾਂ ਸੈਂਟਰ ਜਿਹੜੇ ਖੋਲੇ ਆ ਵੱਖੋ ਵੱਖ ਨਾਵਾਂ?
ਸਾਨੂੰ ਘੱਟ ਤੋਂ ਘੱਟ ਇੱਥੇ ਤਿੰਨ ਦਾ ਤਾਂ ਮੇਨ ਪਤਾ ਲੱਗਾ, ਜਿਵੇਂ ਖੰਨਾ ਹੋ ਗਿਆ, ਪਟਿਆਲਾ ਹੋ ਗਿਆ ਜਾਂ ਇੱਕ ਹੋਰ ਸ਼ਹਿਰ ਹੈਗਾ ਤੇ ਚੰਡੀਗੜ੍ਹ, ਤੇ ਥਾਂ ਥਾਂ ਤੇ ਮਤਲਬ ਇਹ ਆਪਦੇ ਅੱਡੇ ਬਣਾਉਂਦੇ ਨੇ।
ਤੁਹਾਡੇ ਨਾਲ ਕਿੰਨੀ ਠੱਗੀ ਵੱਜੀ ਹੈ ਇਸ ਏਜੰਟ ਦੇ ਵੱਲੋਂ?
ਸਰ, 8.5 ਲੱਖ ਦੀ ਠੱਗੀ ਵੱਜੀ ਹੈ ਸਟੂਡੈਂਟ ਵੀਜ਼ੇ ਦੇ ਉੱਪਰ। ਉਹਨਾਂ ਦਾ ਐਸਟੀਮੇਟ ਸੀਗਾ ਵੀ ਕੈਨੇਡਾ ਦਾ ਵੀਜ਼ਾ ਤੁਹਾਨੂੰ 5 ਤੋਂ 6 ਲੱਖ 'ਚ ਮਿਲ ਜਾਏਗਾ ਤੇ ਆਸਟ੍ਰੇਲੀਆ ਦਾ ਤੁਹਾਨੂੰ 4 ਤੋਂ 5 ਲੱਖ 'ਚ ਮਿਲ ਜਾਏਗਾ। ਤੇ ਇਸ ਤੋਂ ਇਲਾਵਾ ਉਹ ਕਹਿੰਦੇ ਸੀ ਅਸੀਂ ਤੁਹਾਨੂੰ 22 ਲੱਖ ਤੋਂ ਲੈ ਕੇ 30 ਲੱਖ ਤੱਕ ਦਾ ਜੋ ਤੁਹਾਨੂੰ ਲੋਨ ਕਰਵਾ ਕੇ ਦੇਵਾਂਗੇ ਉਹਨਾਂ ਦੀ ਰਿਸਪੌਂਸਿਬਿਲਿਟੀ ਤੇ।
ਕਈ ਐਵੇਂ ਦੇ ਪਰਿਵਾਰ ਵੀ ਹੈਗੇ ਜਿਹੜੇ ਦਾਣਾ ਮੰਡੀ ਦੇ ਵਿੱਚ ਪੱਲੇਦਾਰੀ ਕਰਦੇ ਸੀ। ਉਹਨਾਂ ਆਪਣੇ ਆੜ੍ਹਤੀਆਂ ਜਿਨ੍ਹਾਂ ਦੇ ਹੇਠ ਕੰਮ ਕਰਦੇ ਸੀ, ਉਹਨਾਂ ਤੋਂ ਪੈਸੇ ਲੈ ਲੈ ਕੇ ਮਤਲਬ ਉਹਨੂੰ ਇਮੀਗ੍ਰੇਸ਼ਨ ਦਿੱਤੇ, ਤਾਂ ਉਹਨਾਂ ਦਾ ਜਿਹੜਾ ਬੱਚਾ ਸੀ ਉਹ ਵੀ ਸੁਸਾਈਡ ਕਰ ਗਿਆ।
ਟੋਟਲ ਅਸੀਂ ਚਾਰ ਫਾਈਲਸ ਲਵਾਈਆਂ ਸੀ, ਜਿਹਦਾ ਉਹਨਾਂ ਨੇ ਆਨਲਾਈਨ ਤੇ ਕੈਸ਼ ਲਿਆ 6,40,000 ਰੁਪਇਆ, ਠੀਕ ਹੈ। ਸੀਏ ਰਿਪੋਰਟ, ਬਾਕੀ ਸਾਰਾ ਮੈਡੀਕਲ ਸਾਰਾ ਕੁਝ ਕੀਤਾ, ਅੰਬੈਸੀ ਫੀਸ ਉਹ ਵੱਖਰਾ ਸੀ ਸਾਡਾ।
ਜਿਹੜੇ ਚਾਰ ਫਾਈਲਾਂ ਲਗਵਾਈਆਂ, ਕਿੰਨੇ ਪੈਸੇ ਤੁਹਾਡੀ ਜਿਹਦੀ ਠੱਗੀ ਵੱਜ ਚੁੱਕੀ ਹੈ, ਕਿੰਨੇ ਪੈਸੇ ਨੇ?
Sir, near about 7,40,000।
ਦੇਖੋ, ਇਹ 9 ਦਾ ਪੀਓ ਆ, ਇਹਦੀ ਜਾਇਦਾਦ ਆ। ਜੇ ਜਾਇਦਾਦ ਨੂੰ ਹੀ ਮੰਨ ਲਓ ਪਾਬੰਦੀ ਲੱਗ ਜੇ ਤੇ ਇਹਨੂੰ ਟੱਚ ਕਰ ਲੈਣ। ਬਾਕੀ ਇਹ ਇਕੱਲਾ ਥੋੜ੍ਹਾ ਯਾਰ, ਇਹਦਾ ਪਿਓ ਆ, ਇਹਦੀ ਮਾਤ ਆ, ਇਹ ਪੂਰਾ ਟੱਬਰ ਆ। ਤੇ ਬਾਕੀ ਇਹ ਦੇਖੋ ਜਿੰਨਿਆਂ ਦੀਆਂ ਫੋਟੋ ਨੇ, ਸਾਰੇ ਇਹਨਾਂ ਦੇ ਸੰਪਰਕ 'ਚ ਹੈਗੇ। ਇਹਨਾਂ ਨੇ ਪੁਲਿਸ ਦੇ ਨਾਲ ਤਾਲਮੇਲ ਕਰਕੇ ਆ ਕੇ ਟਿੱਬੇ ਗੱਲ ਕਰੀ ਤੇ ਉਦੋਂ ਬਾਅਦ ਥਾਣੇ ਗਏ, ਥਾਣੇ ਵਾਲੇ ਕਹਿੰਦੇ ਵੀ ਜਾ ਕੇ ਮੋਟਰ ਤੇ ਬਹਿ ਜਾਓ।
ਮੇਰੇ 2,20,000 ਰੁਪਈਆ ਠੱਗੀ ਦੇ ਤੌਰ ਤੇ ਲਿਆ ਗਿਆ ਤੇ ਕੋਈ ਕਾਗਜ਼ ਨਹੀਂ, ਸਾਰੇ ਕੁਝ ਡੁਪਲੀਕੇਟ। ਈਵਨ ਸਾਡਾ ਮੈਡੀਕਲ ਵੀ ਕਰਵਾਇਆ ਗਿਆ, ਉਹ ਵੀ ਫੇਕ ਆਈਡੀ ਦੇ ਤੌਰ ਤੇ, ਜਿਹੜਾ ਇਹਦੇ ਵਿੱਚ ਇੰਕਲੂਡ ਹੈ।
ਪਲੈਨਿੰਗ ਹੀ ਬਾਹਲੀ ਤਕੜੀ ਸੀ। ਉਹ ਪਤਾ ਕੀ ਕਹਿੰਦੇ ਸੀ ਵੀ ਅਸੀਂ ਪੈਸੇ 6 ਲੱਖ ਰੁਪਏ ਤੋਂ ਜਿਹੜੇ ਗਏ ਸੀਗੇ ਸਾਰੇ, ਵੀ ਅਸੀਂ 6 ਲੱਖ ਰੁਪਈਆ ਲਵਾਂਗੇ ਪੈਸੇ ਸਾਰੇ ਬਾਅਦ ਚ।
ਠੀਕ ਹੈ।
ਜਦੋਂ ਇਹ ਗੱਲ ਕਹਿੰਦੇ ਸੀ ਅਗਲਾ ਹਰੇਕ ਅਗਲੇ ਨੂੰ ਆਪਾਂ ਨੂੰ ਕਿਹੜਾ ਐਂ ਸੀ ਵੀ ਠੱਗੀ ਵੱਜ ਜੂ। ਉਹ ਪਲੈਨਿੰਗ ਇਹ ਸੀਗੀ ਵੀ ਭਾਈ ਤੁਹਾਡਾ ਜਿਹੜਾ ਲੋਨ ਕਰਾਉਣਾ ਸੀ ਉਹ ਆਪਦਾ ਏਜੰਟ ਸੀ ਉਹਨਾਂ ਦਾ।
ਸਰ, ਉਹਨਾਂ ਨੇ ਮੈਨੂੰ ਫੇਕ ਆਫਰ ਲੈਟਰ ਵਿਖਾਈ BSc nursing ਦੀ, ਫੇਕ ਵਿਖਾਇਆ ਮੇਰੀ GT clear ਹੋ ਗਈ ਹੈ। Then ਮੇਰੇ ਬ੍ਰਦਰ ਆਸਟ੍ਰੇਲੀਆ ਮੈਲਬਨ ਆ, ਉਹਨੂੰ ਸਾਰਾ ਕੁਝ ਵਿਖਾਇਆ ਤੇ ਐਦਾਂ ਵਿਖਾਇਆ, ਫਿਰ ਐਮਬੈਸੀ ਫੀਸ ਲੈ ਲਈ, ਉਹ ਤੋਂ ਬਾਅਦ ਫੋਨ ਸਵਿਚ ਆਫ ਕਰਤੇ ਉਹਨਾਂ ਨੇ।
ਹਰੇਕ ਤੋਂ ਚੈੱਕ, ਕਾਪੀਆਂ, ATM ਸਾਰੇ ਖਾਤੇ ਖੁਲਾ ਕੇ ਆਪਦੇ ਕੋਲੇ ਰੱਖ ਲੈਂਦੇ, ਕਹਿੰਦੇ ਸਾਨੂੰ ਪਹਿਲਾਂ ਕੋਰੀਅਰ ਕਰੋ ਇਹ ਜਾਂ ਇੱਥੇ ਹੱਥੀਂ ਫੜਾ ਕੇ ਜਾਓ, ਉਸ ਤੋਂ ਬਾਅਦ ਤੁਹਾਡਾ ਲੋਨ ਕਰਾਂਗੇ।
ਕਿੰਨੇ ਪੈਸੇ ਤੁਸੀਂ ਭਰਤੇ ਸੀ ਉਹਨੂੰ ਹੁਣ ਤੱਕ?
8.5 ਟੋਟਲੀ ਭਰ ਹੀ ਦਿੱਤਾ ਸੀ।
ਅੱਛਾ, ਪੂਰਾ ਪੈਸਾ ਤੁਸੀਂ ਦੇ ਦਿੱਤੇ ਸਾਰੇ?
ਹਾਂਜੀ, ਕੱਲੀ ਨੇ FRI ਕਰਾਈ ਹੋਈ ਜਿਹਦੇ ਤੇ ਉਹਨੇ।
ਤੁਹਾਡੇ ਵੱਲੋਂ ਹੋਈ ਹੋਈ FIR ਵੀ।
ਹਾਂਜੀ, ਤੇ ਪਰ ਉੱਥੇ ਵੀ ਕੋਈ ਪ੍ਰਸ਼ਾਸਨ ਨੇ ਕੀਤੀ ਨਹੀਂ।
ਠੀਕ ਹੈ।
ਅਸੀਂ ਉੱਥੇ ਵੀ ਬੜੇ ਧਰਨੇ ਵੀ ਲਾਉਂਦੇ ਰਹੇ, ਉਹਨਾਂ ਨੇ ਸਗੋਂ ਉਲਟਾ ਸਾਡੇ ਤੇ ਡਾਂਗਾਂ ਵੀ ਵਰਸਾਈਆਂ ਸੀ।
ਅੱਛਾ,
ਉੱਥੇ ਵੀ ਬੜਾ ਖੱਜਲ ਖਰਾਬ ਹੋ ਕੇ ਆ ਗਏ।
ਤੁਸੀਂ ਵੀ ਪੀੜਤ ਹੋ ਜੀ?
ਹਾਂਜੀ, 8.5 ਲੱਖ ਰੁਪਏ ਸਾਡਾ।
8.5 ਲੱਖ ਰੁਪਏ। ਕਿੰਨਾ ਦਾ ਵੀਜ਼ਾ ਅਪਲਾਈ ਕੀਤਾ ਤੁਸੀਂ?
ਹਾਂਜੀ, ਬੇਟੇ ਦਾ ਵੀਜ਼ਾ ਅਪਲਾਈ ਕੀਤਾ।
ਜਿੱਥੇ ਰਿਟਰਨ ਲੱਗਦੀ ਹੁੰਦੀ ਆ, ਉੱਥੇ ਇਹਨਾਂ ਨੇ ਪੈਨ ਕਾਰਡ ਚਿਪਕਾਇਆ ਹੋਇਆ ਸੀਗਾ। ਮਤਲਬ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਫਾਈਲ ਕਿੱਦਾਂ ਲੱਗਦੀ ਆ। ਸਾਰੇ ਜਾਲੀ ਡਾਕੂਮੈਂਟ ਲਾਏ ਹੋਏ, ਸਾਰੇ ਫੇਕ ਹੈਗੇ ਤੇ ਓਰੀਜਨਲ ਡਾਕੂਮੈਂਟ ਲਏ ਹੋਏ ਸੀ ਸਾਡੇ ਤੋਂ।
ਵੀ ਇੱਥੋਂ ਦਾ ਪ੍ਰਸ਼ਾਸਨ, ਸਰਕਾਰ ਸੁੱਤੀ ਪਈ ਆ, ਇੰਨੇ ਗਿਣਤੀ ਹੋਵੇ ਤੇ ਅੱਜ ਤਾਈਂ ਕਿਸੇ ਨੇ ਆ ਕੇ ਇਹਨਾਂ ਦੀ ਬਾਤ ਨਾ ਪੁੱਛੀ ਹੋਵੇ।
ਜੀ।
ਅਸੀਂ ਇਹ ਚੈਲੰਜ ਕਰਨ ਵਾਸਤੇ ਵੀ ਇੱਥੇ ਹੀ ਨਹੀਂ ਬੈਠਾਂਗੇ, ਝੋਨਾ ਵੱਢ ਕੇ ਅਸੀਂ ਕੋਈ ਪ੍ਰੋਗਰਾਮ ਹੋਰ ਲੀਕਾਂਗੇ।
ਠੀਕ ਹੈ।
ਅਸੀਂ ਉਹ ਪੱਤੇ ਛਪਾ ਕੇ ਰੱਖੇ ਨੇ, ਪ੍ਰਸ਼ਾਸਨ ਨੂੰ ਪਾਵਾਂਗੇ ਬਿਪਤਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਪੰਜਾਬ ਦੇ ਵਿੱਚ ਵਿਦੇਸ਼ ਜਾਣ ਦਾ ਰੁਝਾਨ ਹੈ ਲੰਮੇ ਸਮੇਂ ਤੋਂ ਆ, ਤੇ ਉਸੇ ਦੀ ਆੜ ਦੇ ਵਿੱਚ ਬੜੇ ਲੋਕਾਂ ਦੇ ਨਾਲ, ਬੜੇ ਨੌਜਵਾਨਾਂ ਦੇ ਨਾਲ, ਪਰਿਵਾਰਾਂ ਨਾਲ ਠੱਗੀਆਂ ਵੱਜਦੀਆਂ ਨੇ। ਠੱਗੀਆਂ ਕਿਸ ਤਰੀਕੇ ਨਾਲ ਵੱਜਦੀਆਂ ਨੇ ਕਿ ਜਿਹੜੇ ਏਜੰਟ ਹੁੰਦੇ ਨੇ ਜਾਲੀ ਵੀਜ਼ੇ ਲਵਾ ਦਿੰਦੇ ਆ, ਉਹਨਾਂ ਦੇ ਵੱਧ ਪੈਸੇ ਖਾ ਜਾਂਦੇ ਆ। ਉਸੇ ਤਰੀਕੇ ਦੀ ਇੱਕ ਘਟਨਾ ਹੈ ਜਿਹੜੀ ਇਸ ਵਕਤ ਅਸੀਂ ਠੁੱਲੀਵਾਲ ਦੇ ਟਿੱਪੇ ਵਿਖੇ ਮੌਜੂਦ ਆ, ਬਰਨਾਲਾ ਦੇ ਜੋ ਲਾਗੇ ਆ। ਤਾਂ ਉੱਥੇ ਕੀ ਹੈ ਕਿ ਜਿਹੜੇ ਪਰਿਵਾਰ ਸਾਡੇ ਨਾਲ ਨੇ ਪੀੜਤ ਨਾਲ, BKU Dakaunda ਦੇ ਆਗੂ ਨੇ, ਲਗਾਤਾਰ 5 ਮਹੀਨੇ ਤੋਂ ਇੱਥੇ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ, ਪਰ ਹਾਲੇ ਤੱਕ ਸੁਣਵਾਈ ਕੋਈ ਨਹੀਂ ਹੈ। ਦੱਸਦੀ ਹੈ ਜਿਹੜੀ ਜ਼ਮੀਨ ਹੈ, ਇਹ ਜ਼ਮੀਨ ਵੀ ਉਸ ਏਜੰਟ ਦੀ ਹੈ ਜਿਨ੍ਹਾਂ ਦੇ ਵੱਲੋਂ ਇਹਨਾਂ ਨਾਲ ਠੱਗੀ ਮਾਰੀ ਗਈ ਹੈ। ਪੂਰਾ ਮਾਮਲਾ ਕੀ ਹੈ, ਹੁਣ ਤੱਕ ਕੀ ਸੁਣਵਾਈ ਹੋਈ ਹੈ, ਕਿਸ ਤਰੀਕੇ ਨਾਲ ਜਿਹੜੀ ਠੱਗੀ ਵੱਜੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੇ ਨਾਲ BKU Dakaunda ਤੋਂ ਪ੍ਰਧਾਨ ਨੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਮਾਮਲਾ ਕੀ ਹੈ ਪੂਰਾ, ਇੱਥੇ ਧਰਨਾ ਲਾਉਣ ਦਾ ਮਕਸਦ ਜਾਂ ਇੱਥੇ ਧਰਨਾ ਕਿਉਂ ਲਾਇਆ ਗਿਆ ਤੁਹਾਡੇ ਵੱਲੋਂ ਪਹਿਲਾਂ ਤੋਂ?
ਇਹ ਗੁਰਪ੍ਰੀਤ ਬੈਨੀਪਾਲ ਆ, ਈਸੜੂ ਪਿੰਡ ਦਾ।
ਜੀ ਜੀ
ਉਹਨੇ ਫੌਜ ਦੇ ਵਿੱਚੋਂ ਆ ਕੇ ਇਹ ਬਾਹਰਲੇ ਏਜੰਟ ਬਣ ਕੇ ਬਾਹਰ ਨੂੰ ਬੱਚੇ ਤੋਰ ਰਿਹਾ ਸੀਗਾ।
ਜੀ, ਠੀਕ ਹੈ।
ਇਹਨੇ 2012 ਤੋਂ ਲੈ ਕੇ ਧੰਦਾ ਤੋਰਿਆ, ਜਿਹਦੇ ਵਿੱਚ 4000 ਦੇ ਲਗਭਗ ਦੱਸਣ ਦੇ ਵਿੱਚ ਆ ਰਿਹਾ।
ਵੀ ਜਿਨ੍ਹਾਂ ਨੌਜਵਾਨਾਂ ਦੇ, ਜਿਨ੍ਹਾਂ ਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਕਿ ਠੱਗੇ ਗਏ ਨੇ।
4000 ਗਿਣਤੀ ਉਹਨਾਂ ਦੀ ਹੈ।
ਹਾਂਜੀ, ਜਾਣੀ ਲਗਾਤਾਰ ਇਹ ਉਹਦਾ ਪਿੱਛਾ ਕਰਦੇ ਰਹੇ, ਉਹਦੇ ਖਿਲਾਫ ਧਰਨੇ ਮੁਜ਼ਾਹਰੇ ਵੀ ਬਹੁਤ ਹੋਏ, ਉਹਤੇ ਪਰਚੇ ਵੀ ਦਰਜ ਹੋਏ, ਪਰ ਉਹਨੂੰ ਗ੍ਰਿਫਤਾਰ ਨਹੀਂ ਹੋ ਸਕਿਆ।
ਠੀਕ ਹੈ।
ਉਹਨੇ ਕੀ ਕੀਤਾ, ਵੱਖ-ਵੱਖ ਥਾਵਾਂ ਦੇ ਪੰਜਾਬ ਦੇ ਵਿੱਚ ਐਂ ਜ਼ਮੀਨ ਲੈ ਕੇ ਸਿੱਟਤੀ।
ਠੀਕ ਹੈ।
ਜਦੋਂ ਇਹਨਾਂ ਨੇ ਪਤਾ ਕਰਿਆ ਵੀ ਯਾਰ ਪੈਸਾ ਇੰਨਾ ਠੱਗਿਆ, ਪੈਸਾ ਗਿਆ ਕਿੱਥੇ? ਚਲੋ ਇਹਨਾਂ ਨੇ ਪੜਤਾਲ ਕਰੀ, ਜਿਹਦੇ ਵਿੱਚ ਇੱਥੇ 46 ਕਿੱਲੇ ਜਿੱਥੇ ਆਪਾਂ ਖੜ੍ਹੇ ਹਾਂ, ਇਹ 20 ਕਿੱਲਿਆਂ ਦਾ ਟਾਕਾ ਟਿੱਬੇ ਦੀ ਜ਼ਮੀਨ ਆ ਇਹ।
ਠੀਕ ਹੈ ਜੀ।
ਇਹ ਤੋਂ 26 ਕਿੱਲੇ ਹੋਰ ਨੇ, 3 ਕਿੱਲੇ ਪਿੱਛੇ ਆਪ ਵਿੱਚ ਹੀ 26 ਕਿੱਲੇ ਉੱਥੇ ਨੇ। ਇਹ 46 ਕਿੱਲੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਤਾਂ ਇਹਨਾਂ ਨੇ ਇਸ ਪਿੰਡ ਦੇ ਨਾਲ ਜਿਹੜੀ ਟਿੱਬੇ ਦੀ ਜ਼ਮੀਨ ਆ ਉੱਥੇ ਆ ਕੇ ਉੱਥੋਂ ਦੇ ਲੋਕਾਂ ਨਾਲ ਲਿੰਕ ਕੀਤਾ।
ਜੀ।
ਇਹਨਾਂ ਨੇ ਕਿਹਾ ਵੀ ਸਾਡੇ ਨਾਲ ਠੱਗੀ ਬਹੁਤ ਵੱਡੀ ਵੱਡੀ ਵੀ ਆ, ਵੀ ਜਿਹੜੀ ਇਹ ਜ਼ਮੀਨ ਆ ਵੀ ਉਹ ਫਲਾਨੇ ਏਜੰਟ ਦੀ ਆ, ਵੀ ਇਹਨੂੰ ਗਾਹਾਂ ਠੇਕੇ ਤੇ ਨਾ ਲਿਆ ਜਾਵੇ।
ਜੀ। ਜੀ।
ਤੇ ਉਹ ਬੰਦਿਆਂ ਨੇ ਚਲੋ ਫੇਰ ਲੈ ਲਈ ਜ਼ਮੀਨ, ਕਿਉਂਕਿ ਰੇਟ ਆ ਜਿਹੜਾ ਇਹਦਾ ਬਹੁਤ ਘੱਟ ਰੇਟ ਤੇ ਦਿੰਦੇ ਆ ਉਹ, ਕਿਉਂਕਿ ਆਪ ਉਹ ਲੁਕ ਛੁਪ ਕੇ ਰਹਿੰਦਾ, ਉਹਦੇ ਮੂਹਰੇ ਰੱਖਿਆ ਦਲਾਲ।
ਠੀਕ ਹੈ ਜੀ।
ਤੇ ਉਦੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਇਕੱਠੇ ਹੋ ਕੇ ਆ ਕੇ, ਜਿਹਦੇ ਵਿੱਚ ਇਹ 50-55 ਬੰਦੇ ਨੇ ਜਿਹੜੇ ਆਪਣੇ ਸੰਪਰਕ 'ਚ ਨੇ, ਇਹਨਾਂ ਨੇ ਪੁਲਿਸ ਦੇ ਨਾਲ ਤਾਲਮੇਲ ਕਰਕੇ ਆ ਕੇ ਟਿੱਬੇ ਗੱਲ ਕਰੀ ਤੇ ਉਦੋਂ ਬਾਅਦ ਥਾਣੇ ਗਏ।
ਜੀ, ਠੀਕ ਹੈ।
ਥਾਣੇ ਵਾਲੇ ਕਹਿੰਦੇ ਵੀ ਜਾ ਕੇ ਮੋਟਰ 'ਤੇ ਬਹਿ ਜਾਓ।
ਜੀ।
ਇੱਕ ਵਾਰੀ ਇਹ ਮੋਟਰ 'ਤੇ ਬਹਿ ਗਏ। ਮੋਟਰ 'ਤੇ ਬੈਠਿਆਂ ਤੋਂ ਇਹਨਾਂ ਨੇ ਇੱਕ ਵੀਡੀਓ ਪਾਈ, ਚਲੋ ਸਾਡਾ ਨਾਲ ਸੰਪਰਕ ਹੋ ਗਿਆ, ਆਪਾਂ ਨੇੜੇ ਗੱਲ ਨਿਬੇੜੀਏ।
ਜੀ।
ਅਸੀਂ ਆ ਕੇ ਇਹਨਾਂ ਦੀ ਸਾਰੀ ਗੱਲ ਸੁਣੀ ਵੀ ਕਿਵੇਂ ਕਿਵੇਂ।
ਜੀ।
ਅਸੀਂ ਸਾਰਾ ਜਦੋਂ ਇਹਨਾਂ ਤੋਂ ਮੈਟਰ ਸੁਣ ਲਿਆ ਤਾਂ ਅਸੀਂ ਆਖਿਆ ਵੀ ਸਪੋਰਟ ਕਰਾਂਗੇ ਤੁਹਾਡੀ।
ਜੀ।
ਅਸੀਂ ਆਪਣੀ ਜਥੇਬੰਦੀ ਦੇ ਵਿੱਚ ਸੂਬਾ ਪ੍ਰਧਾਨ ਥਾਈ ਮਨਜੀਤ ਧਨੇਰ ਨਾਲ ਗੱਲ ਕਰੀ ਤੇ ਅਸੀਂ ਫਿਰ ਸਾਰੇ ਜ਼ਿਲ੍ਹੇ ਇੰਨੇ ਨਾਲ ਗੱਲ ਕਰਕੇ ਅਸੀਂ ਬਲਾਕ ਨੇ ਇਹ ਜਿਹੜਾ ਕੇਸ ਆ ਹੱਥ 'ਚ ਲੈ ਲਿਆ।
ਜੀ। ਜੀ।
ਸਾਡੇ ਨੇੜੇ ਠੁੱਲੀ ਵਾਲ ਪਿੰਡ ਸਾਡੀ ਇਕਾਈ ਬਹੁਤ ਤਕੜੀ ਆ, ਮੰਗੇ ਵਾਲ 'ਚ ਵੀ ਤਕੜੀ ਆ, ਮਨਾਲ 'ਚ ਵੀ ਆ।
ਜੀ।
ਇਹਨਾਂ ਇਕਾਈਆਂ ਨੇ ਇਹਨਾਂ ਦਾ ਵੱਡਾ ਸਹਿਯੋਗ ਰੱਖਿਆ, ਉਹ ਆਉਂਦੇ ਜਾਂਦੇ ਰਹੇ, ਇਹਨਾਂ ਕੋਲੇ ਰੋਟੀ ਪਾਣੀ ਦਾ ਵੀ ਉਹਨਾਂ ਨੇ ਵਧੀਆ ਸੇਵਾ ਕਰੀ, ਇਹ ਡੋਲਣ ਨਹੀਂ ਦਿੱਤੇ ਅਸੀਂ।
ਜੀ।
ਉਦੋਂ ਬਾਅਦ ਫਿਰ ਇਹ ਚੱਲਦਾ ਰਿਹਾ ਤਾਂ ਜਦੋਂ ਆਈ ਵੀ ਝੋਨਾ ਲਾਉਣ ਦੀ ਗੱਲ ਤਾਂ ਜਿਹੜੀ ਧਿਰ ਨੇ ਠੇਕੇ ਤੇ ਲੈ ਲਈ ਸੀ ਉਹ ਆ ਕੇ ਵਿੱਚ ਲਾਗੇ ਰੌਲਾ ਪਾਉਣ ਵੀ ਜ਼ਮੀਨ ਅਸੀਂ ਤਾਂ ਇਹਨਾਂ ਨੂੰ ਵਾਹੁਣ ਨਹੀਂ ਦੇਣੀ, ਤੇ ਵਿੱਚ ਉਗਰਾਹਾਂ ਜਥੇਬੰਦੀ ਇਹਦੇ ਆ ਗਈ।
ਠੀਕ ਹੈ ਜੀ।
ਉਗਰਾਹਾਂ ਵਾਲਿਆਂ ਨੂੰ ਉਹ ਲੈ ਆਏ ਤੇ ਅਸੀਂ ਇਹਨਾਂ ਦੀ ਮਦਦ ਕਰ ਰਹੇ ਸੀ। ਅਸੀਂ ਦੋਨਾਂ ਜਥੇਬੰਦੀਆਂ ਨੇ ਸਾਂਝਾ ਇਹ ਕੱਢਿਆ, ਸਾਨੂੰ ਪਤਾ ਲੱਗ ਗਿਆ ਸੀ ਵੀ ਜ਼ਮੀਨ ਤਾਂ ਉਹਨਾਂ ਨੇ ਮੁਫਤ ਵਾਂਗੂ ਲਈ ਵੀ ਆ, ਵੀ ਥੋੜ੍ਹੀ ਪੈਸਿਆਂ 'ਚ ਲਈ ਆ, ਮਗਰੋਂ ਜੋ ਕਾਗਜ਼ ਬਣਾਇਆ ਸੀ ਉਹਨਾਂ ਨੇ।
ਜੀ।
ਚਲੋ ਫਿਰ ਵੀ ਅਸੀਂ ਉਹਨਾਂ ਨੂੰ ਨਾਰਾਜ਼ ਨਹੀਂ ਕੀਤਾ। ਅਸੀਂ ਆਖਿਆ ਵੀ ਅੱਧੇ ਤੁਸੀਂ ਲਾ ਲਓ, ਅੱਧੇ ਇਹ ਲਾ ਲੈਂਦੇ ਆ, ਵੀ ਕਣਕ ਇਹ ਬੀਜਣਗੇ, ਤੁਸੀਂ ਝੋਨਾ ਲਾ ਲਓ 9 ਕਿੱਲਿਆਂ 'ਚ।
ਠੀਕ ਹੈ।
ਤੇ ਗਾਹਾਂ ਅਸੀਂ ਜਿਹੜੇ 46 ਕਿੱਲੇ 26 ਕਿੱਲੇ ਹੋਰ ਨੇ ਉਹਨਾਂ ਦੇ ਵਿੱਚ ਵੀ ਅਸੀਂ ਗਾਹਾਂ ਜਾ ਕੇ ਕਣਕ ਵੇਲੇ ਕਬਜ਼ਾ ਕਰਾਂਗੇ, ਕਿਉਂਕਿ ਇਹ ਥੋੜ੍ਹੇ ਨਹੀਂ ਬੰਦੇ, ਇਹਨਾਂ ਦੇ ਪੈਸੇ ਬਹੁਤ ਜ਼ਿਆਦੇ ਨੇ, ਕਰੋੜਾਂ 'ਚ ਆ।
ਜੀ। ਠੀਕ ਹੈ। ਜੇ ਆਪਾਂ ਮੋਟਾ ਕੁ ਹਿਸਾਬ ਲਗਾਉਣਾ ਹੋਵੇ, ਕਿੰਨੇ ਕੁ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਕੀਤਾ ਗਿਆ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਦੇ ਨਾਲ?
ਇਹਨਾਂ ਦਾ ਹੈਗਾ 3.5 ਕਰੋੜ ਦਾ, ਇਹ ਆਪਣੇ ਜਿਹੜੇ 42 43 ਬੰਦੇ ਆ, ਇਹਦਾ 3.5 ਕਰੋੜ ਰੁਪਈਆ, ਕਿਉਂਕਿ ਆਪਾਂ ਇਹਨਾਂ ਤੋਂ ਐਫੀਡੇਵਿਟ ਲਏ ਨੇ, ਉਹਦਾ ਜੋੜ ਜੋੜ ਕੀਤਾ।
ਠੀਕ ਹੈ, ਜਿਹੜੇ ਇੱਥੇ ਮੌਜੂਦ ਨੇ।
ਤੇ ਉਹ ਕੀ ਕਹਿ ਰਹੇ ਨੇ, ਉਹਨਾਂ ਨੇ ਬੰਦੇ ਤੋਰੇ, ਪਹਿਲਾਂ ਇਹਨਾਂ ਨੂੰ ਕਹਿੰਦੇ ਰਹੇ ਵੀ ਆ ਕੇ ਪਟਿਆਲੇ ਪੈਸੇ ਲੈ ਲਓ।
ਜੀ।
ਪਟਿਆਲੇ ਪੈਸੇ ਕਿਵੇਂ ਦਿੰਦੇ ਆ ਉਹ? ਉਹਨਾਂ ਦੇ ਬੰਦੇ ਰੱਖੇ ਹੋਏ ਨੇ ਮੂਹਰੇ, ਉਹ ਵਕੀਲ ਕੋਲੇ ਲੈ ਜਾਂਦੇ ਨੇ, ਐਫੀਡੇਵਿਟ ਲੈ ਕੇ ਪੈਸੇ ਦਿੰਦੇ ਨੇ। ਉਹ ਜੇ 2 ਲੱਖ ਆ ਤਾਂ 1.5 ਲੱਖ, ਕਿਸੇ ਨੂੰ ਲੱਖ 'ਚ ਹੀ ਵਰਾ ਦਿੰਦੇ ਨੇ।
ਠੀਕ ਹੈ,
ਜਦੋਂ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਵੀ ਪ੍ਰਧਾਨ ਜੀ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਵੀ ਤੁਸੀਂ ਜ਼ਮੀਨ ਛੁਡਾ ਦਿਓਗੇ, ਅਸੀਂ ਕਿਹਾ ਜ਼ਮੀਨ ਛੁਡਾ ਦਿਆਂਗੇ, ਪਰ ਪਹਿਲਾਂ ਭਰਪਾਈ ਕਰੋ। ਕਹਿੰਦੇ ਕਿਵੇਂ? ਇੱਥੇ ਆ ਕੇ ਦੋ ਤਿੰਨ ਵਾਰੀ ਗੱਲ ਚੱਲੀ, ਇਹ ਸਮੇਤ ਵਿਆਜ ਲੈਣੇ ਆ।
ਠੀਕ ਹੈ ਜੀ।
ਜਦੋਂ ਅਸੀਂ ਕਿਹਾ ਵੀ ਸਮੇਤ ਵਿਆਜ ਲੈਣੇ ਨੇ, ਚਲੋ ਇੱਕ ਦੋ ਵਾਰੀ ਗੱਲਾਂ ਗੁੱਲਾਂ ਕਰਕੇ ਬਾਅਦ ਦੇ ਵਿੱਚ ਉਹਨਾਂ ਨਾਲ ਸਾਡਾ ਤਾਲਮੇਲ ਨਹੀਂ ਹੋਇਆ। ਅੱਜ ਅਸੀਂ ਜਿਹੜਾ ਇੱਥੇ ਪ੍ਰੋਗਰਾਮ ਕੀਤਾ, ਅਸਲ ਇਹਦਾ ਇਹ ਆ ਮਨੋਰਥ ਵੀ ਇੱਥੋਂ ਦਾ ਪ੍ਰਸ਼ਾਸਨ, ਸਰਕਾਰ ਸੁੱਤੀ ਪਈ ਆ, ਇੰਨੇ ਗਿਣਤੀ ਹੋਵੇ ਤੇ ਅੱਜ ਤਾਈਂ ਕਿਸੇ ਨੇ ਆ ਕੇ ਇਹਨਾਂ ਦੀ ਬਾਤ ਨਾ ਪੁੱਛੀ ਹੋਵੇ।
ਜੀ।
ਅਸੀਂ ਇਹ ਚੈਲੰਜ ਕਰਨ ਵਾਸਤੇ ਵੀ ਇੱਥੇ ਹੀ ਨਹੀਂ ਬੈਠਾਂਗੇ, ਝੋਨਾ ਵੱਢ ਕੇ ਅਸੀਂ ਕੋਈ ਪ੍ਰੋਗਰਾਮ ਹੋਰ ਲੀਕਾਂਗੇ।
ਠੀਕ ਹੈ
ਅਸੀਂ ਉਹ ਪੱਤੇ ਛਪਾ ਕੇ ਰੱਖੇ ਨੇ, ਪ੍ਰਸ਼ਾਸਨ ਨੂੰ ਪਾਵਾਂਗੇ ਬਿਪਤਾ। ਤੇ ਇਸ ਕਰਕੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ ਸਾਡਾ, ਪੀੜਤਾਂ ਦੇ ਹੱਕ ਦੇ ਵਿੱਚ ਆਏ ਆ ਅਸੀਂ, ਇਹ ਸੀ ਸਾਡਾ ਮੈਟਰ।
ਜੀ,
ਬਾਕੀ ਆ ਸਾਡੇ ਨਾਲ ਖੜੇ ਨੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿੰਨੀਆਂ ਸਾਡੇ ਇਹਦੇ 'ਚ ਕੁੜੀਆਂ।
ਬਿਲਕੁਲ। ਹਾਂ, ਜੇ ਆਪਾਂ ਠੱਗੀ ਦੀ ਗੱਲ ਕਰੀਏ, ਕਿਸ ਤਰੀਕੇ ਦੀ ਠੱਗੀ ਹੈ, ਮਤਲਬ ਕਿਹੜਾ ਵੀਜ਼ਾ ਤੁਸੀਂ ਅਪਲਾਈ ਕੀਤਾ ਸੀਗਾ?
ਮੈਂ ਸਟੱਡੀ ਵੀਜ਼ਾ ਅਪਲਾਈ ਕੀਤਾ ਸੀ ਸਰ।
ਠੀਕ ਹੈ,
ਮੇਰੇ ਪੇਰੈਂਟਸ ਦਾ ਵਿਜ਼ਿਟਰ ਵੀਜ਼ਾ ਸੀਗਾ। ਟੋਟਲ ਅਸੀਂ 4 ਫਾਈਲਸ ਲਵਾਈਆਂ ਸੀ, ਜਿਹਦਾ ਉਹਨਾਂ ਨੇ ਆਨਲਾਈਨ ਤੇ ਕੈਸ਼ ਲਿਆ 6,40,000 ਰੁਪਇਆ।
ਠੀਕ ਹੈ,
ਠੀਕ ਹੈ, ਸੀਏ ਰਿਪੋਰਟ, ਬਾਕੀ ਸਾਰਾ ਮੈਡੀਕਲ ਸਾਰਾ ਕੁਝ ਕੀਤਾ। ਅੰਬੈਸੀ ਫੀਸ ਉਹ ਵੱਖਰਾ ਸੀ ਸਾਡਾ, ਤੇ ਬਾਕੀ ਜੋ ਸਾਡਾ 6,40,000 ਬਕਾਇਦਾ ਗਾ ਤੇ ਬਾਕੀ ਵੱਖਰਾ ਗਾ।
ਠੀਕ ਹੈ। ਮਤਲਬ ਤੁਹਾਡੇ ਜਿਹੜੇ 4 ਫਾਈਲਾਂ ਲਗਵਾਈਆਂ, ਕਿੰਨੇ ਪੈਸੇ ਤੁਹਾਡੀ ਜਿਹਦੀ ਠੱਗੀ ਵੱਜ ਚੁੱਕੀ ਹੈ, ਕਿੰਨੇ ਪੈਸੇ ਨੇ ਕੁੱਲ?
ਸਰ, ਨੀਅਰ ਅਬਾਊਟ 7,40,000।
7,40,000 ਰੁਪਏ ਠੱਗੀ ਤੁਹਾਡੇ ਨਾਲ ਵੱਜ ਗਈ।
ਹਾਂਜੀ।
ਠੀਕ ਹੈ, ਮਤਲਬ ਉਹ ਕਰਦੇ ਕੀ ਸੀਗੇ? ਕੋਈ ਤੁਹਾਨੂੰ ਜਾਲੀ ਡਾਕੂਮੈਂਟ ਕਰਦੇ ਸੀ ਜਾਂ ਵੀਜ਼ਾ ਅਪਲਾਈ ਹੀ ਨਹੀਂ ਕਰਦੇ ਸੀ? ਕਿਸ ਤਰੀਕੇ ਨਾਲ ਠੱਗੀ ਮਾਰਦੇ ਸੀ?
ਸਰ, ਉਹਨਾਂ ਨੇ ਮੈਨੂੰ ਫੇਕ ਆਫਰ ਲੈਟਰ ਵਿਖਾਈ BSc nursing ਦੀ, ਫੇਕ ਵਿਖਾਇਆ ਮੇਰੀ GT clear ਹੋ ਗਈ ਹੈ। Then ਮੇਰੇ ਬ੍ਰਦਰ ਆਸਟ੍ਰੇਲੀਆ ਮੈਲਬਨ ਆ, ਉਹਨੂੰ ਸਾਰਾ ਕੁਝ ਵਿਖਾਇਆ ਤੇ ਐਦਾਂ ਵਿਖਾਇਆ, ਫਿਰ ਅੰਬੈਸੀ ਫੀਸ ਲੈ ਲਈ, ਉਹ ਤੋਂ ਬਾਅਦ ਫੋਨ ਸਵਿਚ ਆਫ ਕਰਤੇ ਉਹਨਾਂ ਨੇ।
ਠੀਕ ਹੈ, ਠੀਕ ਹੈ। ਉਹ ਬਾਅਦ ਸੁਣੋ ਜੀ, ਤੁਹਾਡੇ ਨਾਲ ਕਿੰਨੀ ਠੱਗੀ ਵੱਜੀ ਹੈ ਇਸ ਏਜੰਟ ਦੇ ਵੱਲੋਂ?
ਹਾਂਜੀ।
ਸਰ, 8.5 ਲੱਖ ਦੀ ਠੱਗੀ ਵੱਜੀ ਹੈ ਸਟੂਡੈਂਟ ਵੀਜ਼ੇ ਦੇ ਉੱਪਰ।
ਠੀਕ ਹੈ,
ਤੇ ਇਹਨਾਂ ਨੇ ਇੱਕ ਨਾ ਮਤਲਬ ਜਦੋਂ ਇਹ ਬੱਚਿਆਂ ਨੂੰ ਫਸਾ ਰਹੇ ਆ ਤਾਂ ਇਹਨਾਂ ਨੇ ਇੱਕ ਪਲਾਨ ਰੈਡੀ ਕੀਤਾ ਹੋਇਆ ਵੀ ਅਸੀਂ ਪਹਿਲਾਂ ਤਾਂ ਕਹਿ ਰਹੇ ਆ ਵੀ ਅਸੀਂ ਘੱਟ ਬਜਟ 'ਚ ਤੁਹਾਨੂੰ ਬਾਹਰ ਭੇਜਾਂਗੇ, ਤੇ ਘੱਟ ਬਜਟ ਦੇ ਵਿੱਚ ਵੀ ਇਹਨਾਂ ਨੇ ਇੱਕ ਪਲਾਨ ਰੱਖਿਆ ਹੋਇਆ ਵੀ ਅਸੀਂ ਤੁਹਾਡਾ ਜੋ ਲੋਨ ਪਾਸ ਕਰਵਾਵਾਂਗੇ, ਵੀ ਜੋ ਤੁਹਾਡੇ ਬੱਚੇ ਆ ਉਹ ਉੱਥੇ ਜਾ ਕੇ ਤੰਗ ਨਹੀਂ ਹੋਣਗੇ, ਅਗਰ ਉਹਨਾਂ ਨੂੰ ਕੰਮ ਨਹੀਂ ਵੀ ਮਿਲਿਆ ਤਾਂ ਉਹ ਤੁਹਾਡੇ ਤੇ ਇੰਡੀਆ ਤੇ ਡਿਪੈਂਡੈਂਟ ਨਹੀਂ ਹੋਣਗੇ, ਉਹ ਤੁਹਾਡੇ ਬਾਹਰ ਜੋ ਲੋਨ ਵਾਲੇ ਪੈਸੇ ਆ ਉਹ ਉੱਥੇ ਲੈਣਗੇ। ਤੇ ਉਹਦੇ ਰਿਗਾਰਡਿੰਗ ਮਤਲਬ ਜਦੋਂ ਉਹ ਸਾਰੀ ਚੀਜ਼ਾਂ ਉਹ ਮੈਨੀਪੂਲੇਟ ਹੀ ਇੱਦਾਂ ਕਰਦੇ ਸੀ ਸਾਰੇ ਬੱਚਿਆਂ ਨੂੰ, ਪੇਰੈਂਟਸ ਨੂੰ।
ਕੀ ਕਹਿੰਦੇ ਸੀ ਵੀ ਕਿੰਨੇ ਕੁ ਲੱਖ ਰੁਪਏ 'ਚ ਜਿਹੜਾ ਵੀਜ਼ਾ ਲੈ ਕੇ ਦਿੰਦੇ ਹਾਂ ਅਸੀਂ?
ਉਹਨਾਂ ਦਾ ਐਸਟੀਮੇਟ ਸੀਗਾ ਵੀ ਕੈਨੇਡਾ ਦਾ ਵੀਜ਼ਾ ਤੁਹਾਨੂੰ 5 ਤੋਂ 6 ਲੱਖ 'ਚ ਮਿਲ ਜਾਏਗਾ ਤੇ ਆਸਟ੍ਰੇਲੀਆ ਦਾ ਤੁਹਾਨੂੰ 4 ਤੋਂ 5 ਲੱਖ 'ਚ ਮਿਲ ਜਾਏਗਾ। ਤੇ ਇਸ ਤੋਂ ਇਲਾਵਾ ਉਹ ਕਹਿੰਦੇ ਸੀ ਅਸੀਂ ਤੁਹਾਨੂੰ 22 ਲੱਖ ਤੋਂ ਲੈ ਕੇ 30 ਲੱਖ ਤੱਕ ਦਾ ਜੋ ਤੁਹਾਨੂੰ ਲੋਨ ਕਰਵਾ ਕੇ ਦੇਵਾਂਗੇ ਉਹਨਾਂ ਦੀ ਰਿਸਪੌਂਸਿਬਿਲਿਟੀ ਤੇ।
ਤੇ ਜੋ ਗਰੀਬ ਪਰਿਵਾਰਾਂ ਦੇ ਜੋ ਬਿਲੋਂਗ ਸੀਗੇ, ਬੱਚੇ ਸੀਗੇ ਜਾਂ ਪੇਰੈਂਟਸ ਸੀਗੇ, ਉਹਨਾਂ ਨੂੰ ਇਹ ਚੀਜ਼ ਅਟਰੈਕਟ ਕਰਦੀ ਸੀ ਵੀ ਇੱਕ ਤਾਂ ਸਾਡੇ ਬੱਚੇ ਬਾਹਰ ਚਲੇ ਜਾਣਗੇ, ਉੱਤੋਂ ਦੀ ਉਹਨਾਂ ਕੋਲ ਆਪਣੀਆਂ ਅਗਲੀਆਂ ਫੀਸ ਹੋਣਗੀਆਂ ਜਿਹੜੀਆਂ ਸਮੈਸਟਰਸ ਦੀਆਂ, ਉਹਦੇ ਲਈ ਲੋਨ ਉਹਨਾਂ ਦੇ ਕੋਲ ਪੈਸੇ ਹੋਣਗੇ, ਉਹ ਸਾਡੇ ਤੇ ਡਿਪੈਂਡ ਨਹੀਂ ਹੋਣਗੇ। ਇਹ ਇਹਨਾਂ ਨੇ ਇੱਕ ਕੀਵਰਡ ਰੱਖਿਆ ਹੋਇਆ ਸੀ ਆਪਣਾ, ਜੋ ਕੀ ਪੁਆਇੰਟ ਸੀ ਇਹਨਾਂ ਦਾ ਉਹ ਇਹੀ ਸੀ ਵੀ ਅਸੀਂ ਬੱਚਿਆਂ ਨੂੰ ਅਟਰੈਕਟ ਕਰਨਾ, ਮੈਨੀਪੂਲੇਟ ਹੀ ਇੱਦਾਂ ਕਰਨਾ ਵੀ ਹਾਂ ਤੁਹਾਡੇ ਕੋਲ ਤਾਂ ਵੀਜ਼ਾ ਆ ਗਿਆ, ਤੇ ਮੈਨੀਪੂਲੇਟ ਵੀ ਇੰਨਾ ਸਟਰੋਂਗ ਕਰਦੇ ਸੀਗੇ ਵੀ ਕਿਸੇ ਨੂੰ ਕੋਈ ਰਸਤਾ ਮਿਲਦਾ ਹੀ ਨਹੀਂ ਸੀ।
ਆਮ ਤੌਰ ਤੇ ਹੁੰਦਾ ਬਹੁਤੇ ਏਜੰਟ ਨੇ ਜਿਨ੍ਹਾਂ ਦੇ ਵੀਜ਼ੇ ਆ ਵੀ ਜਾਂਦੇ, ਕਹਿੰਦੇ ਨਹੀਂ ਵੀ ਆਉਂਦੇ। ਮਤਲਬ ਇਹ ਏਜੰਟ ਸੀਗਾ, ਮਤਲਬ ਵੈਰੀਫਾਈਡ ਸੀਗਾ ਵੀ ਵਾਕਿਆ ਦੇ ਵਿੱਚ ਇਹਨੇ ਕੋਈ ਨੌਜਵਾਨ ਬਾਹਰ ਭੇਜੇ ਹੋਣ, ਜਾਂ ਇਹਦਾ ਕੰਮ ਹੀ ਇਹ ਸੀਗਾ ਵੀ ਠੱਗਣਾ ਹੀ ਹੈ?
ਨਹੀਂ ਸਰ, ਇਹਦੇ ਵੱਲੋਂ ਕੋਈ ਬੱਚਾ ਨਹੀਂ ਬਾਹਰ ਗਿਆ। ਇਹ ਸਿਰਫ ਫੇਕ ਵੀਜ਼ਾਸ ਦਿਖਾਉਂਦੇ ਜ਼ਰੂਰ ਸੀਗੇ ਵੀ ਹਾਂ ਸਾਡੇ ਬੱਚੇ ਗਏ ਆ, ਪਰ ਅੱਜ ਤੱਕ ਇੱਕ ਬੱਚਾ ਵੀ, ਮਤਲਬ ਜਿੰਨਿਆਂ ਦੀਆਂ ਇੰਨੇ ਸਾਲਾਂ 'ਚ ਇਹਨਾਂ ਨੇ ਫਾਈਲ ਲਗਾਈਆਂ, ਕੋਈ ਬੱਚਾ ਬਾਹਰ ਨਹੀਂ ਗਿਆ। ਸਿਰਫ ਇਹਨਾਂ ਨੇ ਫੇਕ ਡਾਕੂਮੈਂਟਸ ਬੱਚਿਆਂ ਦੇ ਰੱਖੇ ਆ। ਈਵਨ ਤੱਕ ਇਹਨਾਂ ਨੇ ਬੱਚੇ ਬੈਨ ਵੀ ਕਰਵਾਤੇ ਐਮਬੈਸੀ 'ਚ। 3 ਬੱਚੇ ਸੁਸਾਈਡ ਕਰ ਚੁੱਕੇ ਆ ਜੋ ਇਹ ਧਰਨੇ ਦੇ ਨਾਲ ਰਿਲੇਟਡ ਸੀਗੇ, ਕੋਸਟਵੇ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਸੀ। ਉਹਨਾਂ ਨੇ ਸੁਸਾਈਡ ਇਹ ਚੀਜ਼ ਤੇ ਕੀਤਾ ਕਿਉਂਕਿ ਉਹ ਐਮਬੈਸੀ ਤੋਂ ਬੈਨ ਹੋ ਚੁੱਕੇ ਸੀ। ਇਹਨਾਂ ਨੇ ਲਾਈਫ ਖਰਾਬ ਕਰਤੀ ਆ ਸਟੂਡੈਂਟਸ ਦੀ, ਇਹ ਤੋਂ ਇਲਾਵਾ ਪੇਰੈਂਟਸ ਦੀ ਵੀ ਲਾਈਫ ਖਰਾਬ, ਉਹਨਾਂ ਨੇ ਲੋਨ ਲਿੱਤੇ, ਆਪਣੀਆਂ ਚੀਜ਼ਾਂ ਵੇਚੀਆਂ ਤੇ ਪੈਸੇ ਖਰਾਬ ਕੀਤੇ।
ਜਿੱਦਾਂ 50-55 ਪਰਿਵਾਰ ਇੱਥੇ ਮੌਜੂਦ ਨੇ, ਵੈਸੇ ਜੇ ਆਪਾਂ ਗੱਲ ਕਰੀਏ ਪੂਰੇ ਪੰਜਾਬ ਭਰ ਦੇ ਵਿੱਚ, ਜਿਵੇਂ ਲਿਸਟ ਵੀ ਲੱਗੀ ਹੈ ਕਿ ਕਈ ਸੈਂਟਰ ਨੇ ਬਣਾਏ ਹੋਏ ਨੇ ਆਪਣੇ ਇਮੀਗ੍ਰੇਸ਼ਨ, ਤਾਂ ਕਿੰਨੇ ਨੌਜਵਾਨ ਜਾਂ ਕਿੰਨੇ ਪਰਿਵਾਰ ਜਿਹੜੇ ਠੱਗੇ ਗਏ ਇਹਨਾਂ ਦੇ ਵੱਲੋਂ ਹੁਣ?
ਵੀਰ ਜੀ, ਜੇ ਆਪਾਂ ਗੱਲ ਕਰੀਏ ਕਾਸਟ ਆਫ ਇਮੀਗ੍ਰੇਸ਼ਨ ਦੀ ਤਾਂ ਘੱਟੋ ਘੱਟ ਨਹੀਂ 1000 ਬੱਚਾ ਸੀ ਇਹ ਚੀਜ਼ ਨਾਲ ਜੁੜਿਆ ਹੋਇਆ ਸੀ, ਠੱਗਿਆ ਗਿਆ ਸੀ। ਜਦੋਂ ਪਹਿਲਾਂ ਆਪਣੇ ਧਰਨੇ ਚੱਲ ਰਹੇ ਸੀਗੇ, ਜੋ ਇਹਨਾਂ ਦੀ ਜਗ੍ਹਾ ਸੀਗੀ ਖੰਨਾ ਪਟਿਆਲਾ, ਉੱਥੇ ਜੋ ਧਰਨੇ ਚੱਲ ਰਹੇ ਸੀ ਉੱਥੇ ਇਕੱਠ ਬਹੁਤ ਜ਼ਿਆਦਾ ਵੱਧ ਰਿਹਾ ਸੀ, ਮਤਲਬ 1000 ਬੱਚਾ ਉੱਥੇ ਆਲਮੋਸਟ ਹੋਏਗਾ। ਪਰ ਉੱਥੇ ਪ੍ਰਸ਼ਾਸਨ ਨੇ ਕੋਈ ਮਤਲਬ ਬਾਂਹ ਨਹੀਂ ਫੜੀ ਕਿਸੇ ਦੀ, ਸੜਕਾਂ ਜਾਮ ਕੀਤੀਆਂ, ਧਰਨੇ ਲਾਏ, ਉੱਥੇ ਕਿਸੇ ਨੇ ਕੋਈ ਬਾਤ ਨਹੀਂ ਪੁੱਛੀ ਤਾਂ ਬੱਚੇ ਟੁੱਟ ਗਏ। ਕਈ ਇਹਨਾਂ ਨੇ ਇੱਦਾਂ ਸੋਚ ਲਿਆ ਵੀ ਜੋ ਡੁੱਬ ਗਏ ਤਾਂ ਡੁੱਬ ਗਏ, ਕਿਹੜਾ ਮਿਲਣੇ ਆ। ਪਰ ਇੱਥੇ ਜਿਹੜੀਆਂ ਫੈਮਿਲੀ ਬੈਠੀਆਂ ਨੇ ਉਹਨਾਂ ਨੂੰ ਪਤਾ ਵਾ ਵੀ ਹੁਣ ਸਾਡੇ ਨਾਲ ਜਥੇਬੰਦੀ ਜੁੜ ਚੁੱਕੀ ਆ, ਸਾਡੇ ਸਰਕਾਰ ਚਾਹੇ ਨਾ ਵੀ ਸੁਣੇ ਪਰ ਜਥੇਬੰਦੀ ਸਾਨੂੰ ਸਾਡੇ ਹੱਕ ਦਵਾ ਦੇਗੀ।
ਪ੍ਰਧਾਨ ਜੀ, ਕਿਹੜੇ ਡਾਕੂਮੈਂਟ ਜਿਹੜੇ ਤੁਹਾਡੇ ਕੋਲ ਨੇ?
ਇਹ ਜੀ ਇਹਨਾਂ ਮੰਨਿਓ ਰਿਪੋਰਟ ਥਾਣੇ ਜਾਂ ਦਿੱਤੀ ਵੀ ਆ, ਸਾਰੇ ਕੁਛ ਉਹਤੇ ਧਾਰਾ ਲੱਗੀਆਂ ਵੀ ਨੇ। ਇਹ ਪਰਚੇ ਦਰਜ ਨੇ, ਪੀਓ ਕਹਿੰਦੇ ਨੇ ਵੀ ਪੀਓ ਹੋਇਆ ਵਿਆ, ਇਹ ਭਗੌੜਾ ਕਰਾਰ ਦਿੱਤਾ ਵਿਆ, ਪਰ ਉਹਨੂੰ ਫੜਨ ਖਾਤਰ ਜਾਂ ਕੋਈ ਉਹ ਨਾ ਕੋਈ ਇੱਥੋਂ ਦਾ ਤੰਤਰ ਸ਼ਾਸਨ ਆ ਜਿਹੜਾ ਕੋਈ ਉਹ ਇਹਨਾਂ ਕੋਲੇ ਪੀੜਤਾਂ ਕੋਲੇ ਆ ਰਿਹਾ ਗਾ।
ਅੱਛਾ, ਉਹਦੇ ਉੱਤੇ ਪਰਚੇ ਦਰਜ ਨੇ ਬੰਦੇ ਉੱਤੇ ਜੀ, ਭਗੌੜਾ ਕਰਾਰ ਕੀਤਾ ਹੋਇਆ।
ਤੇ ਸਰਕਾਰ ਦੀ ਇਹ ਮਤਲਬ ਸਮਝ ਨਹੀਂ ਆ ਰਹੀ ਵੀ ਜਿਹੜੇ ਠੱਗ ਨੇ ਉਹ ਪੀਓ ਹੋ ਕੇ ਵੀ ਬਾਹਰ ਭੱਜੇ ਫਿਰਦੇ ਰਹਿੰਦੇ ਨੇ। ਜੇ ਕੋਈ ਆਮ ਇਨਸਾਨ ਹੁੰਦਾ ਤਾਂ ਉਹਨੂੰ ਉਹਨਾਂ ਕੋਲੇ ਬਥੇਰੇ ਜੰਤਰ ਨੇ ਫੜਨ ਵਾਸਤੇ।
ਕਿੰਨੇ ਕਿੰਨੇ ਪਰਚੇ ਇਸ ਵਿਅਕਤੀ ਉੱਤੇ ਦਰਜ ਨੇ ਹੁਣ ਤੱਕ
ਇਹ ਜਿੰਨੇ ਵੀ ਪਰਿਵਾਰ ਨੇ ਸਾਰੇ ਕਰਨੀ ਪਰਚੇ ਨੇ ਜੀ ਇਹਨਾਂ ਦੇ ਹੋਏ ਵੇ ਆ।
ਹੋਏ ਹੋਏ ਆ ਪਰਚੇ?
ਇਹਨਾਂ ਤੋਂ ਹੋਰ ਵੀ ਇੱਥੇ ਐਸਐਸਪੀ ਵਗੈਰਾ ਦੇ ਹੋਰ ਦੇ ਵੀ ਅਸੀਂ ਇਹਨਾਂ ਨੂੰ ਲਿਆ ਕੇ ਪ੍ਰਸ਼ਾਸਨ ਕੋਲੇ ਪਰਚਾ ਦਵਾਵਾਂਗੇ, ਕਰੋ ਇਹਨਾਂ ਦਾ ਹੱਲ ਕੋਈ।
ਮਤਲਬ ਪਰਚੇ ਹੋਣ ਦੇ ਬਾਵਜੂਦ ਵੀ ਹੁਣ ਵਿਅਕਤੀ ਜੇ ਆਪਾਂ ਗੱਲ ਕਰੀਏ ਹੈ ਕਿੱਥੇ ਆ ਉਹ, ਮਤਲਬ ਕਿਤੇ ਬਾਹਰ ਆ, ਵਿਦੇਸ਼ ਆ ਜਾਂ ਪੰਜਾਬ ਦੇ ਵਿੱਚ ਹੀ ਆ ਉਹ?
ਇਹਦਾ ਕੋਈ ਪਤਾ ਨਹੀਂ ਲੱਗ ਰਿਹਾ ਜੀ। ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਵੀ ਪੀਓ ਹੋਇਆ ਵਿਆ, ਇਹ ਭਗੌੜਾ ਹੋਇਆ ਵਿਆਗਾ, ਉਹ ਸਰਕਾਰ ਦਾ ਫਰਜ਼ ਬਣਦਾ ਵੀ ਜਿਹੜੀ ਲੁੱਟ ਦੇ ਅੱਡੇ ਬਣਾਏ ਵੀ ਇਹਨਾਂ ਨੂੰ ਬੰਦ ਕਰੇ ਕਿਉਂਕਿ ਇਹਨੇ ਥਾਂ ਥਾਂ ਤੇ ਜੇ ਇੱਕ ਥਾਂ ਤੋਂ ਪਤਾ ਲੱਗ ਗਿਆ ਵੀ ਇੱਥੇ ਮੇਰੀ ਹੁਣ ਦੁਕਾਨ ਬੰਦ ਹੋ ਰਹੀ ਆ, ਇੱਥੋਂ ਬੰਦ ਕਰਕੇ ਤਾਂ ਹੋਰ ਥਾਂ ਚਲਿਆ ਜਾਂਦਾਗਾ, ਉੱਥੋਂ ਬੰਦ ਹੋ ਗਈ ਤਾਂ ਹੋਰ ਥਾਂ ਚਲਿਆ ਜਾਂਦਾ।
ਜੀ, ਠੀਕ ਹੈ।
ਇਹਨਾਂ ਠੱਗਾਂ ਵਾਸਤੇ ਜਿਹੜੀ ਇਹ ਰਿਪੋਰਟਾਂ ਹੋ ਰਹੀਆਂ ਜਾਂ ਕੁਝ ਹੋ ਰਿਹਾ, ਇਹ ਨੱਥ ਪਾਈ ਨਹੀਂ ਜਾ ਸਕਦੀ।
ਕਿੰਨੇ ਕਿੰਨੇ ਇਹਨੇ ਮਤਲਬ ਆਪਣੇ ਇੰਸਟੀਚਿਊਟ ਜਾਂ ਸੈਂਟਰ ਜਿਹੜੇ ਖੋਲ੍ਹੇ ਆ ਵੱਖੋ ਵੱਖ ਨਾਵਾਂ ਤੇ?
ਸਾਨੂੰ ਘੱਟ ਤੋਂ ਘੱਟ ਇੱਥੇ ਤਿੰਨ ਦਾ ਤਾਂ ਮੇਨ ਪਤਾ ਲੱਗਾ, ਜਿਵੇਂ ਖੰਨਾ ਹੋ ਗਿਆ, ਪਟਿਆਲਾ ਹੋ ਗਿਆ, ਜਾਂ ਇੱਕ ਹੋਰ ਸ਼ਹਿਰ ਹੈਗਾ ਤੇ ਚੰਡੀਗੜ੍ਹ, ਤੇ ਥਾਂ ਥਾਂ ਤੇ ਮਤਲਬ ਇਹ ਆਪਦੇ ਅੱਡੇ ਬਣਾਉਂਦੇ ਨੇ, ਲੁੱਟ ਕਰਦੇ ਨੇ ਲੋਕਾਂ ਦੀ।
ਜੀ
ਹੁਣ ਤੁਸੀਂ ਸੁਣਿਆ ਵੀ ਕਈ ਤਾਂ ਇਹਦੇ ਵਿੱਚੋਂ ਬੱਚੇ ਵਿਚਾਰੇ ਸੁਸਾਈਡ ਕਰ ਗਏ, ਉਹਨਾਂ ਦੇ ਮਾਪਿਓ ਸੁਸਾਈਡ ਕਰ ਗਏ, ਜ਼ਮੀਨਾਂ ਵੇਚ-ਵੇਚ ਕੇ ਜਿਵੇਂ ਮਤਲਬ ਭਵਿੱਖ ਖਰਾਬ ਕਰਿਆ ਗਾ ਉਹਨਾਂ ਦਾ।
ਜੀ।
ਕੋਈ ਐ ਨਹੀਂ ਹੈਗਾ ਬੱਚੇ ਦਾ ਕੋਈ ਚੱਲ ਵਗ ਗਿਆ ਤਾਂ ਵੀ ਆਪਾਂ ਕਹੀਏ ਚੱਲ ਵਗ ਗਿਆ, ਤੇ ਇੱਥੇ ਹੀ ਬੱਚੇ ਵਿਚਾਰੇ ਰੁਲਦੇ ਨੇ। 5-6 ਮਹੀਨੇ ਹੋ ਗਏ ਇੱਥੇ ਬੈਠਿਆਂ ਨੂੰ, ਕੋਈ ਇੱਥੇ ਮਤਲਬ ਕੋਈ ਸ਼ਾਸਨ ਪ੍ਰਸ਼ਾਸਨ ਆ, MLA ਆ ਸਾਡਾ ਇੱਥੋਂ ਦਾ ਕੁਲਵੰਤ ਪੰਡੋਰੀ, ਇੱਕ ਦਿਨ ਆ ਕੇ ਚਲਿਆ ਗਿਆ, ਉਹਨੂੰ ਦੀਂਦੇ ਨਹੀਂ ਹੈਗੇ ਪੀੜਤ। ਇਹਨਾਂ ਨੇ ਕੀ ਵੋਟਾਂ ਨਹੀਂ ਪਾਈਆਂ ਜਾਂ ਇੱਥੋਂ ਏਰੀਏ ਦੇ ਵੋਟਾਂ ਨਹੀਂ ਪਾਈਆਂ ਵੀ ਇੱਕ ਪੀੜਤ ਬੈਠੇ ਨੇ, ਪੀੜਤਾਂ ਦੀ ਆਵਾਜ਼ ਨਹੀਂ ਸੁਣਨੀ, ਲੇਕਿਨ ਜਿਹੜੇ ਠੱਗ ਨੇ ਉਹਨਾਂ ਦੀ ਆਵਾਜ਼ ਸੁਣਨੀ ਆ ਸਰਕਾਰ।
ਇੱਕ ਚੀਜ਼ ਹੋਰ ਆ ਪ੍ਰਧਾਨ ਜੀ, ਜਿੱਦਾਂ ਕਹਿੰਦੇ ਆ ਕਿ ਬੰਦਾ ਪੀਓ ਹੁੰਦਾ ਜਿਹੜਾ ਹੱਥ ਨਾ ਆਵੇ ਜਾਂ ਦੂਰ ਭੱਜ ਜਾਵੇ, ਕੀ ਉਹ ਵਾਕਈ ਦੇ ਵਿੱਚ ਬੰਦਾ ਜਿਹੜਾ ਦੂਰ ਰਹਿੰਦਾ ਕਿਤੇ ਜਾਂ ਪਤਾ ਨਹੀਂ ਕਿਸੇ ਨੂੰ ਕਿ ਕਿੱਥੇ ਰਹਿ ਰਿਹਾ ਹੋਵੇ, ਜਾਂ ਉਹਦਾ ਘਰ ਆ ਜਿਹੜਾ ਉਹ ਦੂਰ ਆ ਪੁਲਿਸ ਦੇ ਕੋਲੋਂ?
ਦੇਖੋ, ਇਹ ਨਾਂ ਦਾ ਪੀਓ ਆ, ਇਹਦੀ ਜਾਇਦਾਦ ਆ।
ਜੀ
ਜੇ ਜਾਇਦਾਦ ਨੂੰ ਹੀ ਮੰਨ ਲਓ ਪਾਬੰਦੀ ਲੱਗ ਜੇ ਤੇ ਇਹਨੂੰ ਟੱਚ ਕਰ ਲੈਣ। ਬਾਕੀ ਇਹ ਇਕੱਲਾ ਥੋੜ੍ਹਾ ਯਾਰ, ਇਹਦਾ ਪਿਓ ਆ, ਇਹਦੀ ਮਾਤਾ ਆ, ਇਹ ਪੂਰਾ ਟੱਬਰ ਆ। ਤੇ ਬਾਕੀ ਇਹ ਦੇਖੋ ਜਿੰਨਿਆਂ ਦੀਆਂ ਫੋਟੋ ਨੇ ਸਾਰੇ ਇਹਨਾਂ ਦੇ ਸੰਪਰਕ 'ਚ ਹੈਗੇ।
ਠੀਕ ਹੈ
ਪਹਿਲੀ ਗੱਲ ਤਾਂ ਜਿਹੜਾ ਬੰਦਾ ਇੰਨੀ ਜ਼ਮੀਨ ਦਿੰਦਾ ਠੇਕੇ ਤੇ, ਉਹਦਾ ਕਿਉਂ ਨਹੀਂ ਭਾਲਿਆ ਜਾ ਸਕਦਾ?
ਜੀ।
ਗੱਲ ਕਰਕੇ ਵੀ ਭੇਟਾ ਉਹਨਾਂ ਨੂੰ ਚੜ੍ਹਦੀ ਆ। ਜੇ ਕੋਈ ਅਸੀਂ ਕਿਸਾਨ ਨੇ ਕਿਤੇ ਧਰਨੇ ਤੇ ਜਾਣਾ, ਸਾਨੂੰ ਤਾਂ ਇਹ ਪਤਾ ਨਹੀਂ ਕਿਵੇਂ ਭਾਲ ਲੈਂਦੇ ਨੇ, ਸਾਡੇ ਆ ਮੋਬਾਇਲ ਉਦੋਂ ਹੀ ਲਾ ਲੈਂਦੇ ਨੇ ਤੇ ਸਾਨੂੰ ਧਰਨੇ ਤੇ ਵੀ ਨਹੀਂ ਜਾਣ ਦਿੰਦੇ।
ਜੀ
ਸਾਨੂੰ ਇੱਕ ਦਿਨ ਅੱਗੋਂ ਹੀ ਫੜ ਲੈਂਦੇ ਨੇ। ਇਹੋ ਜਿਹੇ ਯਾਰ ਅਪਰਾਧੀ ਜਿਨ੍ਹਾਂ ਨੇ ਯਾਰ ਕੋਈ ਛੋਟੀ ਮੋਟੀ ਠੱਗੀ ਨਹੀਂ ਹੈਗੀ, ਇਹ ਕਰੋੜਾਂ ਦੀ ਠੱਗੀ ਆ।
ਜੀ।
2.5-3 ਕਰੋੜ ਰੁਪਈਆ ਤਾਂ ਤੁਹਾਨੂੰ ਇਹਨਾਂ ਦਾ ਦੱਸਤਾ, 1000 ਇਹਨੇ ਦੱਸਿਆ ਕਿ ਨਾ ਗੁੱਡੀ ਨੇ, ਉਹ ਇਹਦੇ ਵਿੱਚ ਇਹ ਆਉਂਦਾ ਵੀ 4000 ਦੇ ਲਗਭਗ ਆ ਬੱਚਾ।
4000 ਨਾਲ ਠੱਗੀ ਹੋਈ ਹੈ
ਹਾਂਜੀ, 1000 ਤਾਂ ਉੱਥੇ ਮਤਲਬ ਮਗਰੋਂ ਆ ਕੇ ਧਰਨੇ ਦਿੰਦਾ ਰਿਹਾ ਖੰਨੇ, ਜਿਹਦੇ ਵਿੱਚੋਂ ਟੁੱਟ ਗਏ ਬੰਦੇ।
ਜੀ।
ਬਾਕੀ ਅਗਲਾ ਕਹਿੰਦਾ ਹੁਣ ਇਹ ਤੋਂ ਕੀ ਲੈਣ ਨੂੰ ਆ।
ਠੀਕ ਹੈ
ਇਹਦਾ ਮੈਂ ਵਧਾਈ ਦਿੰਦਾ ਇਹਨਾਂ ਨੂੰ ਵੀ ਜਿਹੜੇ ਬੰਦਿਆਂ ਨੇ ਇਹ ਭਾਲ ਟੋਲ ਕਰਕੇ ਘੱਟੋ ਘੱਟ ਉਹਦੀ ਸੰਪਤੀ ਆ ਜਿਹੜੀ ਉਹਦੀ ਪ੍ਰਾਪਰਟੀ ਆ, ਉਹ ਇਹਨਾਂ ਨੇ ਦੇਖ ਲਈ। ਹੁਣ ਅਸੀਂ ਇਹ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜ਼ਮੀਨ ਤੇ ਅਸੀਂ ਕਾਸ਼ਤ ਕਰ ਰਹੇ ਹਾਂ, ਇਹ ਗਦਾਵਰੀ ਸਾਡੇ ਨਾਂ ਹੋਣੀ ਚਾਹੀਦੀ ਆ।
ਜੀ।
ਇਹ ਜ਼ਮੀਨ ਆ ਜਿਹੜੀ ਟੱਚ ਹੋਣੀ ਚਾਹੀਦੀ ਆ ਸਾਡੀ ਪੇਮੈਂਟ ਦੇ ਨਾਲ। ਇਹ ਜ਼ਮੀਨ ਸਾਡੀ ਏਜੰਟਾਂ ਦੇ,
ਇਹ ਜਿਹੜੀ ਹੁਣ ਜ਼ਮੀਨ ਦੇ ਵਿੱਚ ਵਾਹੀ ਤਾਂ ਪਰਿਵਾਰਾਂ ਵੱਲੋਂ ਕੀਤੀ ਜਾ ਰਹੀ ਇਹਨਾਂ ਵੱਲੋਂ?
ਹਾਂ, ਇਹ ਕੁਛ ਪਰਿਵਾਰਾਂ ਨੂੰ ਮਤਲਬ ਆਪਾਂ ਅਥਾਰਟੀ ਦੇਤੀ। ਬਾਕੀ ਸਾਰੇ ਤਾਂ ਹੁਣ ਦੇਖੋ ਦੂਰ ਦੂਰ ਦੇ ਨੇ, ਆਪਾਂ ਜਿਹੜੇ ਨੇੜੇ ਦੇ ਨੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਹਨੂੰ ਬੀਜੋ, ਰਲ ਮਿਲ ਕੇ।
ਜੀ।
ਬਾਕੀ ਇਹਨਾਂ ਕੋਲ ਟਰੈਕਟਰ ਵੀ ਹੈ ਨਹੀਂ ਸੀ। ਅੱਜ ਜਿਵੇਂ ਕੁੜੀ ਬੋਲੀ ਆ ਵੀ ਸਾਨੂੰ ਖੇਤੀ ਬਾਰੇ ਕੀ ਨੌਲੇਜ ਸੀ, ਪਰ ਮੈਂ ਵਧਾਈ ਦਿੰਦਾ ਵੀ ਆ ਬਾੜੀ ਲਾਈ ਬੈਠੇ ਨੇ, ਪੱਠੇ ਗਊਸ਼ਾਲਾ ਨੂੰ ਬੀਜ ਤੇ 6 ਕਿੱਲੇ ਚੌਲਾਂ ਦੇ ਜ਼ਿਮੀਂਦਾਰ ਜਿਹੇ ਜਿਹੇ ਚੌਲ ਹੁੰਦੇ ਉਸ ਜਿਹੇ ਚੌਲ ਨੇ।
ਜੀ। ਅੱਛਾ, ਜੇ ਆਪਾਂ ਇਸ ਵਿਅਕਤੀ ਦੀ ਗੱਲ ਕਰੀਏ, ਪਹਿਲਾਂ ਤੇ ਹੁਣ ਨਾਲੋਂ ਇਹ ਬੰਦੇ ਨੇ ਕਿੰਨਾ ਕੁਝ ਬਣਾ ਲਿਆ ਜਾਂ ਕਿੰਨਾ ਕੁਝ ਜ਼ਮੀਨ ਲੈ ਲਈ ਜਾਂ ਕੀ ਕੁਝ ਇਹਨੇ ਕਰ ਲਿਆ ਇਸ ਕੰਮ ਦੇ ਵਿੱਚ ਹੁਣ ਤੱਕ?
ਜਦੋਂ ਇਹ ਫੌਜ ਦੇ ਵਿੱਚੋਂ ਆਇਆ, ਦੱਸਣ ਮੁਤਾਬਕ ਵੀ ਇਹਦੇ ਕੋਲ 2 ਵਿੱਘੇ ਜ਼ਮੀਨ ਈਸੜੂ ਪਿੰਡ 'ਚ ਦੱਸਦੇ ਆ।
ਠੀਕ ਹੈ।
ਹੁਣ ਆਪਣੇ ਸਾਹਮਣੇ ਆ ਵੀ ਜਿਹੜੀ ਆਪਾਂ ਦੇਖ ਸਕਦੇ ਆ, ਦੇਖੋ ਅੱਖਾਂ ਨਾਲ, ਆਪਾਂ ਕਹਿ ਦਈਏ ਵੀ ਉੱਧਰ ਆ ਉੱਧਰ, ਉਹ ਨਹੀਂ ਹੈ ਵੀ 100 ਕੁ ਕਿੱਲਾ ਆਪਾਂ ਇਹਦੀ ਪੜਤਾਲ ਦੇ ਵਿੱਚੋਂ ਭਾਲ ਲਿਆ।
ਠੀਕ ਹੈ
ਇਹਦੀਆਂ ਕੋਠੀਆਂ ਕਿੱਥੇ ਕਿੱਥੇ ਨੇ, ਇਹਨੇ ਹੋਰ ਕਾਰੋਬਾਰ ਕੀ ਕਰ ਲਿਆ, ਉਹ ਦੇਖੋ ਆਪਣੀ ਨਿਗਰਾਨੀ ਤੋਂ ਹੈਗੇ ਬਾਹਰ।
ਜੀ।
ਪਰ ਇਹ ਗੱਲ ਆ ਵੀ ਇਹ ਜਿਹੜਾ ਹੈਗਾ, ਜਿਹੜਾ ਸਾਡੇ ਸਾਰਾ ਸੀਸਾ ਸਾਹਮਣੇ ਆ, ਪੀੜਤ ਬੈਠੇ ਨੇ 42 43, ਤੇ ਬਾਕੀ ਜਿਹੜੇ ਠੇਬੇ ਖਾਂਦੇ ਫਿਰਦੇ ਆ, ਸਾਨੂੰ ਬਾਅਦ ਚ ਵੀ ਮਿਲੇ ਨੇ। ਆ ਹੁਣ ਬੰਦੇ ਨੇ ਅੱਜ ਦੱਸਿਆ, ਕਹਿੰਦਾ 2-3 ਤਾਂ ਸਾਡੇ ਰਿਸ਼ਤੇਦਾਰ ਨੇ ਇੱਥੇ ਧਰਨੇ 'ਚ, ਬੰਦੇ ਨੇ ਦੱਸਿਆ।
ਅੱਛਾ ਜੀ।
ਬੰਦੇ ਦੱਸਦੇ ਨਹੀਂ, ਜਿੱਦੇ ਪੈਸੇ ਮਿਲਣ ਲੱਗੇ ਸਾਡੇ ਇਲਾਕੇ 'ਚੋਂ ਵੀ ਬੰਦੇ ਆਉਣਗੇ। ਬੰਦੇ ਚੁੱਪ ਨੇ, ਡਰਦੇ ਵੀ ਸਾਨੂੰ ਕੋਈ ਸ਼ਰਮ ਦੀ ਗੱਲ ਆ, ਕਈਆਂ ਨੂੰ ਸ਼ਰਮ ਆਉਂਦੀ ਹੁੰਦੀ ਆ,
2 ਮਿੰਟ ਮੈਂ ਬਾਅਦ ਲਾਉਣਾ।
ਤੇ ਇਸ ਕਰਕੇ ਬੰਦੇ ਬਹੁਤ ਜ਼ਿਆਦੇ ਨੇ। ਇੰਨੀਆਂ ਕੀ ਅਸੀਂ ਤਾਂ ਤੁਹਾਨੂੰ ਜਿਹੜੀਆਂ ਗੱਲਾਂ ਨੇ ਜਿੰਨਾ ਕੁ ਸਾਨੂੰ
ਜੀ ਜੀ। ਹੋਰ ਕਿਹੜੇ ਤੁਹਾਡੇ ਨਾਲ ਵੀ ਬਾਈ ਜੀ ਹੋਈ ਹੈ ਠੱਗੀ ਜੀ?
ਹਾਂਜੀ ਬਾਈ ਜੀ, ਮੇਰੇ ਨਾਲ ਵੀ ਠੱਗੀ ਹੋਈ ਹੈ ਜੀ।
ਜੀ, ਤੁਸੀਂ ਕਿੱਥੋਂ ਦਾ ਵੀਜ਼ਾ ਅਪਲਾਈ ਕੀਤਾ ਸੀਗਾ?
ਮੈਂ ਆਸਟ੍ਰੇਲੀਆ ਵੀਜ਼ਾ ਅਪਲਾਈ ਕੀਤਾ ਸੀਗਾ ਜੀ, ਅਤੇ ਸਾਡੇ ਨਾਲ ਵੀ ਬਾਈ ਜੀ
ਜੀ। ਕਿੰਨੇ ਰੁਪਏ 'ਚ ਤੁਹਾਡੀ ਗੱਲ ਹੋਈ ਸੀ ਕਿ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦੇਵਾਂਗੇ?
6 ਲੱਖ ਰੁਪਏ 'ਚ ਗੱਲ ਹੋਈ ਸੀ ਬਾਈ ਸਰ।
ਅੱਛਾ, ਇੱਕ ਚੀਜ਼ ਹੋਰ ਆ, ਜਦੋਂ ਮੰਨ ਲਓ ਕੋਈ ਕਹਿੰਦਾ ਕਿ 6 ਲੱਖ ਰੁਪਏ ਤੁਹਾਨੂੰ ਆਸਟ੍ਰੇਲੀਆ ਦਾ ਵੀਜ਼ਾ, ਉਦੋਂ ਤੁਹਾਨੂੰ ਡਾਊਟ ਨਹੀਂ ਹੁੰਦਾ ਸੀਗਾ ਯਾਰ ਵੀ 6 ਲੱਖ 'ਚ ਕਿਵੇਂ ਮਿਲ ਜੂਗਾ ਵੀਜ਼ਾ?
ਡਾਊਟ ਜ਼ਰੂਰ ਹੋਇਆ ਸੀ, ਪਰ ਜਿਵੇਂ ਉਹ ਤਰੀਕੇ ਨਾਲ ਸਮਝਾ ਰਹੇ ਸੀਗੇ ਵੀ ਤੁਹਾਡੀ ਇੱਕ ਸਮੈਸਟਰ ਦੀ ਫੀਸ ਹੀ ਭੇਜਣੀ ਅਸੀਂ, ਬਾਕੀ ਤੁਸੀਂ ਆਪ ਉੱਥੇ ਜਾ ਕਰੋਗੇ ਨਾ, ਉਸ ਹਿਸਾਬ ਨਾਲ ਲੱਗ ਰਿਹਾ ਵੀ 6 ਲੱਖ ਠੀਕ ਹੈ, ਇਨਫੀਸ਼ੀਐਂਟ ਹੈ।
ਠੀਕ ਹੈ। ਤੁਹਾਡਾ 6 ਲੱਖ ਰੁਪਇਆ?
ਨਹੀਂ, ਮੇਰਾ 6 ਲੱਖ ਨਹੀਂ, ਮੇਰਾ 2 ਲੱਖ ਤੇ 30 ਹਜ਼ਾਰ ਰੁਪਏ।
2 ਲੱਖ 30 ਹਜ਼ਾਰ ਤੁਸੀਂ ਦੇ ਚੁੱਕੇ ਉਹਨੂੰ।
ਹਾਂਜੀ।
ਠੀਕ ਹੈ। ਤੁਹਾਡਾ ਬਾਈ ਜੀ?
ਮੇਰਾ ਸਪਾਊਸ ਵੀਜ਼ਾ ਸੀ, ਵਾਈਫ ਦੇ ਨਾਂ ਤੇ ਅਪਲਾਈ ਕੀਤਾ ਸੀਗਾ ਤੇ ਸਾਡੇ ਨਾਲ ਵੀ ਇਸ ਤਰ੍ਹਾਂ ਠੱਗੀ ਕੀਤੀ ਗਈ।
ਜੀ
ਸਾਨੂੰ ਸਪਾਊਸ ਵੀਜ਼ਾ ਦੇ ਤੌਰ ਤੇ ਬੜਾ ਗੁੰਝਲਦਾਰ ਤਰੀਕੇ ਨਾਲ ਸਮਝਾਇਆ ਗਿਆ। ਇੱਕ ਇਹਨਾਂ ਨੇ ਸਕੀਮ ਲਾਈ ਕਿ ਤੁਸੀਂ ਪਹਿਲਾਂ 500 ਰੁਪਏ ਤੋਂ ਇਹ ਸਕੀਮ ਸ਼ੁਰੂ ਕਰਦੇ ਸੀ।
ਜੀ।
ਪਹਿਲਾਂ ਕਚਹਿਰੀਆਂ ਜਾ ਕੇ ਤੁਹਾਡੇ ਤੋਂ ਬਕਾਇਦਾ ਐਫੀਡੈਵਿਟ ਬਣਵਾਇਆ ਜਾਂਦਾ ਸੀ ਕਿ ਅਸੀਂ ਤੁਹਾਡੇ ਨਾਲ ਬਿਲਕੁਲ ਟਰੂ ਚੱਲ ਰਹੇ ਹਾਂ।
ਅੱਛਾ,
ਉਹਦੇ ਬਾਅਦ ਤੁਹਾਨੂੰ ਇੱਕ ਕਹਿੰਦੇ ਸੀਗੇ ਕਿ ਤੁਸੀਂ ਲੋਨ ਅਪਲਾਈ ਕਰਨਾ, ਸਟੱਡੀ ਲੋਨ, ਉਹ ਅਸੀਂ ਕਰਾਂਗੇ। ਸਟੱਡੀ ਲੋਨ ਦੇ ਬੇਸ ਤੇ ਸਾਡੇ ਤੋਂ ਠੱਗੀ ਮਾਰੀ ਗਈ।
ਠੀਕ ਹੈ,
ਮੇਰੇ 2,20,000 ਰੁਪਈਆ ਠੱਗੀ ਦੇ ਤੌਰ ਤੇ ਲਿਆ ਗਿਆ ਤੇ ਕੋਈ ਕਾਗਜ਼ ਨਹੀਂ, ਸਾਰੇ ਕੁਝ ਡੁਪਲੀਕੇਟ। ਈਵਨ ਸਾਡਾ ਮੈਡੀਕਲ ਵੀ ਕਰਵਾਇਆ ਗਿਆ, ਉਹ ਵੀ ਫੇਕ ਆਈਡੀ ਦੇ ਤੌਰ ਤੇ, ਜਿਹੜਾ ਇਹਦੇ ਵਿੱਚ ਇੰਕਲੂਡ ਹੈ।
ਠੀਕ ਹੈ।
ਕਿ ਸਭ ਕੁਝ ਬੜਾ ਪਲਾਨ ਨਾਲ ਚੱਲਿਆ। ਸਾਨੂੰ ਕਿਸੇ ਨੂੰ ਜਿਸ ਦਿਨ ਸਾਨੂੰ ਪਤਾ ਲੱਗਾ, ਅਸੀਂ ਜਾ ਕੇ ਉੱਥੇ ਦੇਖੇ, ਸਿਰਫ ਸਡਨ ਇਹ ਪਤਾ ਲੱਗਾ ਕਿ ਸਾਰਾ ਕੁਝ ਬੰਦ ਕਰਕੇ ਇਹ ਭੱਜ। ਸੋ ਸਾਡੇ ਸਾਰਿਆਂ ਨਾਲ ਬੜੀ ਪਲੈਨਿੰਗ ਨਾਲ ਠੱਗੀ ਕੀਤੀ ਗਈ।
ਇਹਦੇ 'ਚ ਪਲੈਨਿੰਗ ਹੋਰ ਵੀ ਆ ਜੀ, ਜਿਹੜੇ ਆਪਾਂ ਕਹਿੰਦੇ ਨੇ ਮੈਡੀਕਲ ਦੀ ਫੇਕ ਬਣਾਈ ਗਈ, ਮੈਡੀਕਲ ਦੇ ਜਿਹੜੇ ਫੇਕ ਬਣਾ ਰਹੇ ਨੇ ਉਹ ਵੀ ਇੱਕ ਠੱਗੀ ਦਾ ਮਤਲਬ ਸਿਸਟਮ ਬਣਿਆ ਹੋਇਆ, ਮਿਲੇ ਵੀ ਆ।
ਮਤਲਬ ਉਹ ਵੀ ਮਿਲੇ ਹੋਏ ਆ ਇਹਨਾਂ ਦੇ ਨਾਲ ਸਾਰੇ।
ਜਿਹੜੇ ਬੈਂਕਾਂ ਵਾਲੇ ਜਾਂ ਫਾਈਨੈਂਸਰ ਲੋਨ ਕਰਦੇ ਨੇਗੇ, ਉਹ ਵੀ ਇਹਨਾਂ ਦੇ ਨਾਲ ਮਿਲੇ ਵੇ ਆ।
ਜੀ, ਮਤਲਬ ਇਹਦੇ ਵਿੱਚ ਇੱਕ ਜਾਣਾ ਨਹੀਂ ਹੈ, ਕਈ ਜਾਣੇ ਆ
ਜੇ ਅਸੀਂ ਇੱਕ ਹਿਸਾਬ ਨਾਲ ਲਾਈਏ, ਉਹ ਕਈ ਜਾਣੇ ਨੇ, ਕਿਉਂਕਿ ਜਦੋਂ ਫਾਈਨੈਂਸ ਕਰਦੇ ਨੇ
ਤਰੀਕੇ ਨਾਲ ਠੱਗੀ ਮਾਰ।
ਜੀ।
ਤਾਂ ਉਦੋਂ ਵੀ ਜਿਹੜੇ ਪੀੜਤ ਨੇ ਉਹਨਾਂ ਦਾ ਪੀੜਤਾਂ ਦੇ ਸਾਰੇ ਪ੍ਰੂਫ ਲੈ ਕੇ ਆਪ ਬੈਂਕ ਦਾ ਖਾਤਾ ਖੁਲਾਉਂਦੇ ਨੇ, ਆਪ ਹੀ ਉਹਨਾਂ ਦੀ ਆਈਡੀ ਲੈਂਦੇ ਨੇ, ਆਪ ਹੀ ਉਹਨਾਂ ਦਾ ਜਿਹੜਾ ਪੈਸੇ ਕਢਾਉਣ ਦੇ ਚੈੱਕ ਲੈਣੇ, ਸਾਰਾ ਕੁਝ ਆਪਦੇ ਕੰਟਰੋਲ 'ਚ ਰੱਖਦੇ ਨੇ। ਇਕੱਲਾ ਬੈਣੀਪਾਲ ਨਹੀਂ, ਇਹਦੇ ਨਾਲ ਹੋਰ ਵੀ ਜਿਹੜਾ ਸਾਰਾ ਕੁਝ ਹੀ ਸਿਸਟਮ ਜੁੜਿਆ ਹੋਇਆ ਹੈਗਾ ਜੀ।
ਤੁਹਾਡੇ ਨਾਲ ਵੀ ਠੱਗੀ ਹੋਈ ਹੈ ਜੀ?
ਇਹ
ਹਾਂਜੀ, ਮੈਂ ਆਪਣੇ ਬੇਟੇ ਦੀ ਤੇ ਨਾਂ ਦੀ ਫਾਈਲ ਲਾਈ ਸੀ ਆਸਟ੍ਰੇਲੀਆ ਦੀ, ਸਪਾਊਸ ਵੀਜ਼ਾ।
ਜੀ,
8 ਲੱਖ 'ਚ ਗੱਲ ਹੋਈ ਸੀ ਤੇ 1,80,000 ਰੁਪਏ ਇਹਨਾਂ ਨੇ ਲਿਆ ਸੀ ਸਾਡੇ ਕੋਲ।
ਠੀਕ ਹੈ।
ਬਾਕੀ ਕਹਿੰਦੇ ਕਿ ਇੱਕ ਸਮੈਸਟਰ ਦੀ ਫੀਸ ਇੱਥੇ ਨਹੀਂ, ਬਾਕੀ ਉੱਧਰ ਜਾ ਕੇ ਦੇਣੀ ਆ। ਤੇ ਜਦੋਂ
ਤੁਹਾਨੂੰ ਪਤਾ ਕਦੋਂ ਲੱਗਿਆ ਕਿ ਜਾਲੀ ਹੈ ਸਾਰਾ ਕੁਝ ਇਹ?
ਬੰਦ ਕਰਕੇ ਭੱਜ ਗਏ, ਮੈਡੀਕਲ ਕਰਵਾਇਆ ਸਾਨੂੰ ਤੇ ਮੈਡੀਕਲ ਕਰਵਾ ਕੇ ਤੇ ਫੋਨ ਕਰਿਓ। ਜਦੋਂ ਅਸੀਂ ਮੈਡੀਕਲ ਕਰਵਾਉਣ ਗਏ ਲੁਧਿਆਣੇ ਤੇ ਉੱਥੇ ਮੈਡੀਕਲ ਕਰਵਾ ਕੇ ਤੇ ਉਹਨਾਂ ਨੂੰ ਫੋਨ ਕੀਤਾ ਤੇ ਫੋਨ ਬੰਦ ਆ ਜੀ। ਫਿਰ ਇਹ ਵਾਪਸ ਆਪਣੇ ਘਰ ਚਲੇ ਗਏ ਅੰਮ੍ਰਿਤਸਰ।
ਅੱਛਾ,
ਫਿਰ ਫੋਨ ਕਰਦੇ ਫੋਨ ਨਹੀਂ ਲੱਗਾ। ਫਿਰ ਅਸੀਂ ਉਹ ਕਿਹਾ ਵੀ ਖੰਨੇ ਜਾ ਕੇ ਪਤਾ ਕਰਦੇ ਹਾਂ। ਫਿਰ ਇਹ ਵਾਪਸ ਖੰਨੇ ਆਏ ਆਫਿਸ ਤੇ ਆਫਿਸ ਬੰਦ ਪਿਆ ਸੀ। ਉੱਥੇ ਬਾਹਰ ਸਿਕਿਉਰਿਟੀ ਗਾਰਡ ਬੈਠਾ ਸੀ, ਉਹ ਕਹਿੰਦਾ ਵੀ ਉਹ ਭੱਜ ਗਏ ਉਹ।
ਜੇ ਭੱਜ ਗਏ ਉਹ,
ਹਾਂ, ਤੇ ਉੱਥੇ ਲਿਸਟ ਲੱਗੀ ਸੀ, ਜਿਹੜੇ ਜਿਹੜੇ ਜਾਈ ਜਾਂਦੇ ਆਪਣਾ ਨਾਂ ਨੰਬਰ ਲਿਖੀ ਜਾਂਦੇ ਸੀ। ਅਸੀਂ ਵੀ ਆਪਣਾ ਨਾਮ ਫੋਨ ਨੰਬਰ ਲਿਖੇ ਤੇ ਫਿਰ ਅਸੀਂ ਉੱਥੇ ਖੰਨੇ ਜਾਂਦੇ ਰਹੇ ਧਰਨਿਆਂ 'ਚ। SSP ਸਾਹਿਬ ਦੇ ਦਰਖਾਸਤ ਦਿੱਤੀ, ਕੋਈ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ।
ਪਲੈਨਿੰਗ ਵਾਲੀ ਤਕੜੀ ਸੀ ਜੀ, ਪਲੈਨਿੰਗ ਹੀ ਵਾਲੀ ਤਕੜੀ ਸੀ।
ਹਾਂਜੀ,
ਉਹ ਪਤਾ ਕੀ ਕਹਿੰਦੇ ਸੀ ਵੀ ਅਸੀਂ ਪੈਸੇ 6 ਲੱਖ ਰੁਪਏ ਤੋਂ ਜਿਹੜੇ ਗਏ ਸੀਗੇ ਸਾਰੇ, ਵੀ ਅਸੀਂ 6 ਲੱਖ ਰੁਪਈਆ ਲਵਾਂਗੇ ਪੈਸੇ ਸਾਰੇ ਬਾਅਦ 'ਚ।
ਠੀਕ ਹੈ,
ਜਦੋਂ ਇਹ ਗੱਲ ਕਹਿੰਦੇ ਸੀ, ਅਗਲਾ ਹਰੇਕ ਅਗਲੇ ਨੂੰ ਆਪਾਂ ਨੂੰ ਕਿਹੜਾ ਵੀ ਆਪਾਂ ਨੂੰ ਕਿਹੜਾ ਐਂ ਸੀ ਵੀ ਠੱਗੀ ਵੱਜ ਜੂ।
ਬਿਲਕੁਲ
ਉਹ ਪਲੈਨਿੰਗ ਇਹ ਸੀਗੀ ਵੀ ਭਾਈ ਤੁਹਾਡਾ ਜਿਹੜਾ ਲੋਨ ਕਰਾਉਣਾ ਸੀ, ਉਹ ਆਪਦਾ ਏਜੰਟ ਸੀ ਉਹਨਾਂ ਦਾ, ਉਹਦੇ ਰਾਹੀਂ ਉਹ ਜਿਹੜਾ ਫਾਈਨੈਂਸਰ ਹੁੰਦਾ ਉਹਦੇ ਨਾਲ ਗੱਲ ਕਰਾ ਕੇ ਕਿਸੇ ਤੋਂ 2 ਲੱਖ, ਕਿਸੇ ਤੋਂ 81, ਤੁਹਾਡਾ 22 ਲੱਖ ਦਾ ਲੋਨ ਹੋ ਜੂ।
ਜੀ,
ਹਰੇਕ ਤੋਂ ਚੈੱਕ, ਕਾਪੀਆਂ, ATM ਸਾਰੇ ਖਾਤੇ ਖੁਲਾ ਕੇ ਆਪਦੇ ਕੋਲੇ ਰੱਖ ਲੈਂਦੇ। ਕਹਿੰਦੇ ਸਾਨੂੰ ਪਹਿਲਾਂ ਕੋਰੀਅਰ ਕਰੋ ਇਹ, ਜਾਂ ਇੱਥੇ ਹੱਥੀਂ ਫੜਾ ਕੇ ਜਾਓ, ਉਦੋਂ ਬਾਅਦ ਤੁਹਾਡਾ ਲੋਨ ਕਰਾਂਗੇ।
ਠੀਕ ਹੈ।
ਜਦੋਂ ਲੋਨ ਕਰਾਂਗੇ ਉਦੋਂ ਬਾਅਦ ਕਹਿੰਦੇ ਵੀ ਤੁਹਾਡਾ ਵੀਜ਼ਾ ਲੱਗ ਜੂ। ਜੋ ਸਾਰਿਆਂ ਨੂੰ ਇਹ ਹੋ ਗਿਆ, ਮੈਡੀਕਲ ਆ ਗਿਆ, ਸਾਰਾ ਕੁਛ ਆ ਗਿਆ ਵੀ ਠੀਕ ਆ ਭਾਈ। ਜਦੋਂ ਮੈਡੀਕਲ ਹੋ ਕੇ ਉੱਥੇ ਉੱਧਰੋਂ ਤਾਂ ਨਿਊਜ਼ਾਂ ਲੱਗ ਗਈਆਂ ਉਹਦੀਆਂ, ਜੋ ਖੰਨੇ ਗਏ ਅਤੇ ਜੋ ਭਾਈ ਤੁਹਾਡੀ ਫਾਈਲ ਛੇਤੀ ਤੋਂ ਛੇਤੀ ਲਾਉਣੀ ਹੈ, ਅਤੇ ਕਿਹਨੇ ਫਾਈਲ ਲਾਉਣੀ ਸੀ ਮੁੜ ਕੇ
ਕਿਹੜੇ ਕਿਹੜੇ ਸਨ, ਕਿਹੜੇ ਦੀ ਗੱਲ ਹੈ ਇਹ?
ਇਹ ਆ 2023 ਦੀ ਗੱਲ ਹੈ ਜੀ।
23 ਦੀ, ਮਤਲਬ ਆ ਸਾਲ ਦੋ ਸਾਲਾਂ ਦੇ ਵਿੱਚ ਹੀ ਹੋਇਆ ਸਾਰਾ ਕੁਝ।
ਹਾਂ ਹਾਂ ਹਾਂ,
ਤੁਹਾਡਾ ਵੀ ਤੁਸੀਂ 2023 ਚ ਕੀਤਾ ਸੀਗਾ?
ਹਾਂਜੀ
ਠੀਕ ਹੈ, 2023 ਦੇ ਪੀੜਤ ਤੁਸੀਂ ਸਾਰੇ।
ਹਾਂਜੀ।
ਦੋ ਔਰਤਾਂ ਖੜੀਆਂ ਵਿਚਾਰੀਆਂ,
ਸਾਰੇ ਦੇ ਹੀ ਰਹੇ ਜੀ।
ਜੀ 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 ਜੀ।
ਬੋਲ ਨਹੀਂ ਸਕਦੇ, ਕੁਤਬੇ ਤੋਂ ਆ, ਇਹ ਵੀ ਥੋੜਾ ਹੀ ਬੋਲਣਗੇ। ਦੱਸੋ ਕਿੰਨੇ ਪੈਸੇ?
ਤੁਸੀਂ ਕਿੰਨਾ ਦਾ ਵੀਜ਼ਾ ਕੀਤਾ ਸੀ ਅਪਲਾਈ ਜੀ ਉਹਨਾਂ ਕੋਲ?
ਮੈਂ ਆਪਣੀ ਬੇਟੀ ਦਾ ਕੀਤਾ ਜੀ ਇਸ ਕੈਨੇਡਾ ਦਾ।
ਜੀ, ਕੈਨੇਡਾ ਦਾ।
ਹਾਂਜੀ, ਸਾਡੇ ਤੋਂ ਤਾਂ ਅਸੀਂ ਪਹਿਲਾਂ ਵੀ ਲਗਾਈ, ਉੱਥੋਂ ਰਿਫਿਊਜ਼ਲ ਪਹਿਲਾਂ ਵੀ ਉਹਦੀ ਆ ਗਈ ਸੀ। GIC ਫਿਰ ਇਹਨਾਂ ਨੇ ਉਸ ਅਕਾਊਂਟ 'ਚ ਹੀ ਸਾਡੀ ਟਰਾਂਸਫਰ ਕਰਾ ਲਈ ਜੀ, ਤੇ ਉਹ GIC ਵੀ ਸਾਡੀ ਉਸ ਦੇ ਨਾਲ ਲਾ ਕੇ ਸਾਡਾ 8.5 ਲੱਖ ਬਣ ਗਿਆ ਜੀ।
ਜੀ,
ਬਾਕੀ ਹਾਂਜੀ,
8.5 ਲੱਖ ਬਣਦਾ ਜੀ। ਠੀਕ ਹੈ। ਕਿੰਨੇ ਪੈਸੇ ਤੁਸੀਂ ਭਰਤੇ ਸੀ ਉਹਨੂੰ ਹੁਣ ਤੱਕ?
8.5 ਟੋਟਲੀ ਭਾਰੀ ਦਿੱਤਾ ਸੀ ਸਾਡੀ।
ਅੱਛਾ, ਪੂਰਾ ਪੈਸਾ ਤੁਸੀਂ ਦੇ ਦਿੱਤੇ ਸਾਰੇ?
ਹਾਂਜੀ, ਸਾਡੀ GIC ਗਈ ਕਰਕੇ ਤੇ ਕੁਛ 270 ਅਸੀਂ ਲੋਨ ਦਾ ਉਹਨਾਂ ਨੇ ਕਹਿ ਤਾ ਵੀ ਬਾਕੀ ਤੁਹਾਡਾ ਲੋਨ ਕਰਾ ਦਾਂਗੇ 20-25 ਲੱਖ ਦਾ, ਤੇ ਇਸ ਕਰਕੇ ਸਾਡਾ ਪੈਸਾ ਜ਼ਿਆਦਾ ਇਸ ਕਰਕੇ ਹੋ ਗਿਆ ਸੀ GIC ਭਰਨ ਕਰਕੇ।
ਪਰ ਤੁਹਾਨੂੰ ਪਤਾ
ਪਰ ਸਾਨੂੰ ਉਹਨਾਂ ਦੀ ਕੋਈ GIC ਦਾ ਵੀ ਬਾਅਦ ਚ ਉਹਨਾਂ ਨੇ ਜਿਹੜਾ ਪਾਸਵਰਡ ਦਿੱਤਾ ਸੀ ਬੜਾ ਲਾਉਂਦੇ ਰਹੇ, ਪਰ ਲੱਗਦਾ ਨਹੀਂ ਸੀ ਉਹ। ਜਦੋਂ ਫਿਰ ਇਹਨਾਂ ਨੂੰ ਕਾਲ ਕੀਤੇ, ਕਾਲ ਉਠਾਉਂਦੇ ਨਹੀਂ ਸੀ ਸਾਡੀ। ਫਿਰ ਬਾਅਦ ਚ ਉਹਨਾਂ ਨੇ ਕਾਲ ਹੀ ਬੰਦ ਕਰਤੀ। 12-13 ਮਾਰਚ ਨੂੰ ਜਦੋਂ ਸਾਨੂੰ ਪਤਾ ਲੱਗਾ, ਇਹ ਉਦੋਂ ਦਫ਼ਤਰ ਹੀ ਬੰਦ ਕਰਕੇ ਚਲੇ ਗਏ। ਫਿਰ ਅਸੀਂ ਉੱਥੇ ਗਏ, ਉੱਥੇ ਜਾਂਦਿਆਂ ਨੂੰ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਸੀ। ਫਿਰ ਤਾਂ ਉਹਨਾਂ ਨੇ ਸਾਡੀ ਗੱਲ ਕੀ ਸੁਣਨੀ ਸੀ। ਅਸੀਂ FRI ਕਰਾਈ, ਮੈਂ ਆਪ ਖੁਦ ਇਕੱਲੀ ਨੇ FRI ਕਰਾਈ ਹੋਈ ਜਿਹਦੇ ਤੇ ਉਹਨਾਂ।
ਤੁਹਾਡੇ ਵੱਲੋਂ ਹੋਈ ਹੋਈ FIR ਵੀ, ਠੀਕ ਹੈ।
ਹਾਂਜੀ, ਤੇ ਪਰ ਉੱਥੇ ਵੀ ਕੋਈ ਪ੍ਰਸ਼ਾਸਨ ਨੇ ਕੀਤੀ ਨਹੀਂ। ਅਸੀਂ ਉੱਥੇ ਵੀ ਬੜੇ ਧਰਨੇ ਵੀ ਲਾਉਂਦੇ ਰਹੇ। ਉਹਨਾਂ ਨੇ ਸਗੋਂ ਉਲਟਾ ਸਾਡੇ ਤੇ ਡਾਂਗਾਂ ਵੀ ਵਰਸਾਈਆਂ ਸੀ।
ਅੱਛਾ,
ਉੱਥੇ ਵੀ ਬੜਾ ਖੱਜਲ ਖਰਾਬ ਹੋ ਕੇ ਆ ਗਏ, ਘਰ ਆ ਕੇ ਰੋਂਦੇ ਸੀ, ਪਰੇਸ਼ਾਨ ਹੁੰਦੇ ਸੀ। ਜਦੋਂ ਇੰਨਾ ਪੈਸਾ ਖਰਾਬ ਹੋਣ ਦੇ ਬਾਵਜੂਦ ਉਹਨਾਂ ਨੇ, ਪ੍ਰਸ਼ਾਸਨ ਨੇ ਵੀ ਸਾਡੀ ਕੋਈ ਗੱਲ ਨਹੀਂ ਸੀ ਸੁਣਦੇ।
ਤੁਹਾਡਾ, ਤੁਸੀਂ ਵੀ ਪੀੜਤ ਹੋ ਜੀ?
ਹਾਂਜੀ, 8.5 ਲੱਖ ਰੁਪਏ ਸਾਡਾ।
8.5 ਲੱਖ ਰੁਪਏ। ਕਿੰਨਾ ਦਾ ਵੀਜ਼ਾ ਅਪਲਾਈ ਕੀਤਾ ਤੁਸੀਂ?
ਹਾਂਜੀ, ਬੇਟੇ ਦਾ ਵੀਜ਼ਾ ਅਪਲਾਈ ਕੀਤਾ ਸੀਗਾ। ਹਾਂਜੀ, ਕਨੇਡਾ ਦਾ ਜੀ।
ਕਿੱਥੋਂ ਦਾ ਕੀਤਾ ਹੈਗਾ? ਕੈਨੇਡਾ ਦਾ।
ਹਾਂਜੀ।
ਤਾਂ 8.5 ਲੱਖ ਤੁਸੀਂ ਸਾਰਾ ਭਰਤੇ ਹੀ ਪੈਸੇ?
ਹਾਂਜੀ, ਸਾਰੇ ਭਰਤੇ ਨੇ ਪੈਸੇ।
ਠੀਕ ਹੈ। ਤੁਹਾਨੂੰ ਤਾਂ ਇਹ ਹੋਣਾ ਕਿ ਚਲੋ ਪੈਸੇ ਘੱਟ ਆ, ਭਰ ਦਈਏ ਸਾਰੇ, ਆਈ ਜਾਣਾ ਵੀਜ਼ਾ ਤਾਂ।
ਹਾਂਜੀ। ਹਾਂਜੀ ਹਾਂਜੀ, ਪਰ ਕੁਛ ਨਹੀਂ ਬਣਿਆ ਜੀ ਸਾਡਾ। ਹਾਂਜੀ।
ਤੁਹਾਡਾ ਬਾਈ ਜੀ ਕਿੰਨਾ ਦਾ ਕੀਤਾ ਜੀ ਆਪਾਂ?
ਮੈਂ ਸਪਾਊਸ ਲਾਇਆ ਸੀ ਭਾਜੀ, ਤੇ ਸਾਡਾ ਗਿਆ 3,20,000 ਗਿਆ। ਤੇ ਇਹਨਾਂ ਨੇ ਪਹਿਲੇ ਉਹ ਲੋਨ ਕਹਿੰਦੇ ਲੋਨ ਕਰਾ ਦਾਂਗੇ, ਅਮਾਊਂਟ ਸ਼ੋਅ ਕਰਾ ਦਾਂਗੇ, ਫੰਡ ਸ਼ੋਅ ਕਰਾ ਦਾਂਗੇ। 2 ਲੱਖ ਲਿਆ ਪਹਿਲੇ 1.80। ਉਸ ਤੋਂ ਬਾਅਦ ਕਹਿੰਦੇ ਤੁਹਾਡੀ ਇੰਸਟਾਲਮੈਂਟ ਜਾਣੀ ਆ, ਐਮਬੈਸੀ ਫੀਸ ਜਾਣੀ ਆ, ਅਸੀਂ ਉਹ ਭਰਿਆ। ਤੇ ਸਾਰੇ ਮਤਲਬ ਕਿ ਇਹਨਾਂ ਨੇ ਫੇਕ ਡਾਕੂਮੈਂਟ ਲਾਏ ਸੀ ਆ। ਹਾਲਾਂਕਿ ਮੈਂ ਆਪ ਚੈੱਕ ਕੀਤਾ, ਜਿੱਥੇ ਰਿਟਰਨ ਲੱਗਦੀ ਹੁੰਦੀ ਆ ਉੱਥੇ ਇਹਨਾਂ ਨੇ ਪੈਨ ਕਾਰਡ ਚਿਪਕਾਇਆ ਹੋਇਆ ਸੀਗਾ। ਮਤਲਬ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਫਾਈਲ ਕਿੱਦਾਂ ਲੱਗਦੀ ਆ। ਸਾਰੇ ਜਾਲੀ ਡਾਕੂਮੈਂਟ ਲਾਏ ਹੋਏ, ਸਾਰੇ ਫੇਕ ਹੈਗੇ ਤੇ ਓਰੀਜਨਲ ਡਾਕੂਮੈਂਟ ਲਏ ਹੋਏ ਸੀ ਸਾਡੇ ਤੋਂ।
ਮੈਂ ਤੁਹਾਡਾ ਸਾਰਾ ਕੁਝ ਜਾਲੀ ਸੀ।
ਹਾਂਜੀ ਹਾਂਜੀ।
ਬਿਲਕੁਲ ਜੀ।
ਹਾਂਜੀ ਵੀਰ,
ਬਾਈ ਜੀ, ਹੁਣ ਤੱਕ ਜੇ ਆਪਾਂ ਵੈਸੇ ਗੱਲ ਕਰੀਏ, ਕਿੰਨੇ ਪਰਚੇ ਇਹ ਵਿਅਕਤੀ ਉੱਤੇ ਹੋ ਚੁੱਕੇ ਆ, ਪਤਾ ਤੁਹਾਨੂੰ ਕੁਝ?
ਕੋਈ ਪਤਾ ਹੀ ਨਹੀਂ। ਜਿੰਨੀਆਂ ਇਮੀਗ੍ਰੇਸ਼ਨਾਂ ਖੋਲੀਆਂ ਨੇ, ਉਹ ਸਾਰਾ ਸਾਡੇ ਕੋਲ ਡੇਟਾ ਵਾ। ਪਹਿਲੀ ਇਮੀਗ੍ਰੇਸ਼ਨ ਇਹਨੇ ਕੋਸਟ ਲਾਈਨ ਇਮੀਗ੍ਰੇਸ਼ਨ ਦੇ ਨਾਂ ਤੇ ਖੋਲੀ ਪਟਿਆਲੇ ਲੀਲਾ ਭਵਨ, ਉਹ 2008 ਤੋਂ ਲੈ ਕੇ 2012 ਤੱਕ ਚਲਾਈ ਨੇ।
ਜੀ ਜੀ
ਦੂਸਰੀ ਇਮੀਗ੍ਰੇਸ਼ਨ ਖੋਲੀ VCC ਨਾਂ ਦੇ ਨਾਂ ਤੇ, ਉਹ ਵੀ ਪਟਿਆਲੇ ਵਿੱਚ, ਉਹ 2013 ਤੋਂ 2016 ਤੱਕ ਇਹਦੀ ਚੱਲੀ ਤੇ 3 ਸਾਲ।
ਜੀ। 3 ਸਾਲ ਉਹ ਚੱਲੀ, ਠੀਕ ਹੈ।
ਫਿਰ ਨੈਕਸਟ ਇਮੀਗ੍ਰੇਸ਼ਨ ਪਟਿਆਲਾ ਖੋਲੀ, ਉਹ ਖੋਲੀ 2016 ਤੋਂ 2020 ਤੱਕ।
ਠੀਕ ਹੈ
ਉਦੋਂ ਬਾਅਦ ਚ ਖੋਲੀ ਉਹਨੇ ਨਾਈਸ ਇਮੀਗ੍ਰੇਸ਼ਨ ਪਟਿਆਲਾ, ਉਹ 2002 ਚ ਖੋਲੀ।
ਜੀ।
ਫਿਰ 2020 ਚ ਫਿਰ ਉਡਾਨ ਇਮੀਗ੍ਰੇਸ਼ਨ ਖੋਲੀ 2021 ਤੋਂ 2022 ਤੱਕ ਸ਼ਾਇਦ।
2020 ਚ। ਜੀ
ਉਸ ਤੋਂ ਬਾਅਦ IDP immigration Chandigarh ਖੋਲੀ, ਉਹ 2022 ਚ ਖੋਲੀ। 2023 ਦੇ ਵਿੱਚ ਜਿੱਥੋਂ ਸਾਰੇ ਅਸੀਂ ਲੁੱਟੇ ਗਏ ਆ, ਕੋਸਟਵੇ ਇਮੀਗ੍ਰੇਸ਼ਨ ਦੇ ਨੇ, ਇੱਥੇ 570 ਬੱਚਾ ਟੋਟਲ ਬੱਚਾ ਜਿੰਨੀ ਵੀ ਇਮੀਗ੍ਰੇਸ਼ਨਾਂ ਨੇ ਮਤਲਬ 4000 ਤੋਂ ਵੱਧ ਹੋਏਗਾ।
ਜੀ। ਜੀ, 4000 ਤੋਂ ਉੱਪਰ
4000 ਤੋਂ ਉੱਪਰ ਬੱਚਾ ਵਾ ਜਿਨ੍ਹਾਂ ਠੱਗੀ ਵੱਜੀ ਆ।
ਜਿਨ੍ਹਾਂ ਨੂੰ ਠੱਗੀ ਵੱਜੀ ਹੈ।
ਇੱਥੋਂ ਤੱਕ ਕਈ ਐਵੇਂ ਦੇ ਪਰਿਵਾਰ ਵੀ ਹੈਗੇ ਜਿਹੜੇ ਦਾਣਾ ਮੰਡੀ ਦੇ ਵਿੱਚ ਪੱਲੇਦਾਰੀ ਕਰਦੇ ਸੀ।
ਅੱਛਾ ਜੀ।
ਉਹਨਾਂ ਆਪਣੇ ਆੜ੍ਹਤੀਆਂ ਜਿਨ੍ਹਾਂ ਦੇ ਹੇਠ ਕੰਮ ਕਰਦੇ ਸੀ, ਉਹਨਾਂ ਤੋਂ ਪੈਸੇ ਲੈ ਲੈ ਕੇ ਮਤਲਬ ਉਹਨੂੰ ਇਮੀਗ੍ਰੇਸ਼ਨ ਦਿੱਤੇ, ਤਾਂ ਉਹਨਾਂ ਦਾ ਜਿਹੜਾ ਬੱਚਾ ਸੀ ਉਹ ਵੀ ਸੁਸਾਈਡ ਕਰ ਗਿਆ। ਇੰਨਾ ਪੈਸਾ ਵਾਪਸ ਕਿੱਥੋਂ ਕਰਨਾ ਵਾ?
ਸੈਂਟਰ ਕੁੱਲ ਹੁਣ ਤੱਕ ਖੋਲ੍ਹਤੇ ਸੀ ਇਹਨੇ?
ਇਹ ਨੌਵਾਂ ਸੈਂਟਰ ਇਹਦਾ।
ਨੌਵਾਂ ਸੈਂਟਰ ਹੈ।
ਨੌਵਾਂ ਸੈਂਟਰ ਇਹਦਾ, ਅੱਠਵਾਂ ਨੌਵਾਂ ਸੈਂਟਰ ਹੈ।
ਇਹ ਵੀ ਬੰਦ ਕਰਤਾ ਹੁਣ।
ਇਹ ਵੀ ਬੰਦ ਕਰਤਾ ਵਾ। ਸਭ ਤੋਂ ਵੱਡੀ ਗੱਲ, ਜੇ ਫੜਿਆ ਨਹੀਂ ਜਾਂਦਾ, ਇਹਦੀ ਪਟਿਆਲਾ ਵਿਖੇ ਐਵੇਂ ਜਿੱਥੇ ਇਹਦੀ ਕੋਠੀ 10 ਲੱਖ 10 ਕਰੋੜ ਦੀ ਕੋਠੀ ਹੈ ਇਹਦੀ, ਅਫਸਰ ਕਲੋਨੀ ਦੇ ਵਿੱਚ ਚਾਰ ਸਾਰੇ ਅਫਸਰਾਂ ਦੀਆਂ ਕੋਠੀਆਂ ਨੇ, ਵਿਚਕਾਰ ਇਹਦੀ ਕੋਠੀ ਆ ਗੁਰਪ੍ਰੀਤ ਬੈਨੀਪਾਲ ਦੀ। ਤੇ ਕਿਉਂ ਨਹੀਂ ਫੜਿਆ ਜਾਂਦਾ? ਕਿਉਂ ਮਿਲੀ ਭੁਗਤ ਸਾਰਿਆਂ ਦੀ? ਕਿਹਦਾ 4 ਲੱਖ, ਕਿਹਦਾ 8 ਲੱਖ, ਕਿਹਦਾ ਮੇਰਾ ਵੀ 4.5 ਲੱਖ ਰੁਪਈਆ ਗਿਆ ਵਾ। ਮੈਂ ਦੋ ਬੱਚੇ ਆਸਟ੍ਰੇਲੀਆ ਨਾਲ ਲਵਾਏ ਸੀ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।